1173 ਕਿੱਲਿਆਂ ਦੀ ਗਰਦੌਰੀ ਪਹਿਲੇ ਬੁੱਲੇ ਹੋ ਗਈ ਸੀ।
ਕਿੰਨੇ ਪੈਸੇ ਆਏ ਸੀ ਉਹਨਾਂ ਦੇ?
ਉਹਨਾਂ ਦਾ ਤਕਰੀਬਨ 1 ਕਰੋੜ ਤੇ 80-85 ਲੱਖ ਰੁਪਈਆ ਉਹਦਾ ਆਇਆ ਸੀਗਾ। 50 ਲੱਖ ਰੁਪਈਏ ਦਾ ਘਪਲਾ ਹੈ। ਸਰਕਾਰ ਨੇ ਬਹੁਤ ਵਧੀਆ ਕੀਤਾ, ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਮੁਆਵਜ਼ਾ ਦਿੱਤਾ ਹੈ। ਜਾਂ ਤਾਂ ਅਫਸਰਸ਼ਾਹੀ ਨੇ ਜਾਂ ਇਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਕੋਈ ਘਪਲਾ ਹੋਇਆ, ਜੇ ਸਰਕਾਰ ਇਹਨੂੰ ਨਤੇੜ ਕੇ ਸਾਹਮਣੇ ਨਹੀਂ ਲੈ ਕੇ ਆਊਗੀ ਤਾਂ ਫਿਰ ਹੋਰ ਕਿਹਨੂੰ ਕਵਾਂਗੇ ਆਪਾਂ? ਹੋਰ ਪਾਕਿਸਤਾਨ ਦੇ ਵਿੱਚ ਜਾ ਕੇ ਕਿਸੇ ਨੂੰ ਕਹਿਣਾ ਨਹੀਂ।
ਸਾਡੇ ਪਿੰਡ ਦੇ ਨੰਬਰਦਾਰਾਂ ਦਾ ਮੇਨ ਹੱਥ ਆ ਜਿਹੜੇ ਜਾਲੀ ਪੈਸੇ ਪਵਾਉਣ ਚ।
ਠੀਕ ਹੈ।
ਜਿਹੜੇ ਸਾਡੇ ਪਿੰਡ ਦੇ ਦੋ ਨੰਬਰਦਾਰ ਆ ਬਾਈ, ਦੋਨੇ ਨੰਬਰਦਾਰਾਂ ਦਾ ਮੇਨ ਹੱਥ ਆ ਸਾਰਾ ਉਹਨਾਂ ਦਾ। ਪਟਵਾਰੀ ਨਾਲ ਫੁੱਲ ਸੈਟਿੰਗ ਕਰਕੇ ਆ। ਹੋ ਸਕਦਾ ਜਿੰਨੇ ਖੜੇ ਆ ਯਾਰ ਘੁਮਾ ਦੇ, ਡਰਦੇ ਹੋਣਗੇ, ਮੈਂ ਕਿਸੇ ਤੋਂ ਡਰਦਾ ਰੁੱਦਾ ਨਹੀਂ ਬਾਈ। ਨੰਬਰਦਾਰਾਂ ਦਾ ਮੇਨ ਰੋਲ ਆ, ਜਿਨ੍ਹਾਂ ਨੇ ਪੈਸਿਆਂ ਦੇ ਸਾਰਿਆਂ ਦੇ ਜਿੰਨਾ ਨੁਕਸਾਨ ਹੋਇਆ ਸੀ ਉਹਨਾਂ ਦੀ ਢੂਈ ਮਰਾਤੀ, ਠੀਕ ਆ ਨਾ? ਜਿਹੜੇ ਨੰਬਰਦਾਰਾਂ ਕੋਲੇ 2-2 2.5-2.5 ਕਿੱਲੇ ਪੈਲੀ ਸੀ, ਉਹ 15-15 17-17 ਲੱਖ ਦੀਆਂ ਦੁਕਾਨਾਂ ਲੈਣ ਨੂੰ ਫਿਰਦੇ ਆ। ਕਿੱਥੋਂ ਆਏ ਪੈਸੇ ਦੱਸੋ ਮੈਨੂੰ?
ਕਿਸੇ ਦਾ ਜ਼ਮੀਨ ਨਾਲ ਤਾਲੁਕ ਹੀ ਹੈ ਨਹੀਂ, ਕੋਈ ਕੁਛ ਕਰਦਾ, ਪ੍ਰਾਈਵੇਟ ਜੌਬ ਕਰਦਾ, ਕੋਈ ਕੁਛ ਕਰਦਾ, ਉਹਨਾਂ ਦੇ ਖਾਤਿਆਂ 'ਚ ਐਂਟਰੀਆਂ ਕਿਵੇਂ ਚਲੀਆਂ ਗਈਆਂ?
ਉਹਨਾਂ ਦੇ ਖਾਤਿਆਂ ਵਿੱਚ ਆ ਗਏ ਜਿਹਨਾਂ ਕੋਲ ਜ਼ਮੀਨ।
ਮੇਨ ਮਸਲਾ ਹੀ ਉਹ ਆ ਜੀ, ਬਹੁਤ ਜ਼ਿਆਦਾ ਖਾਤੇ ਆ ਉਹ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਟ੍ਰਾਂਸਫਰ ਕੀਤੇ ਤੇ ਉਹਨਾਂ ਤੋਂ ਵਾਪਸ ਲਿੱਤੇ ਗਏ।
ਆ ਮੇਰੇ ਭਰਾ ਦਾ ਨਾਂ ਲਿਖਿਆ ਪਿਆ ਵਿੱਚ, ਠੀਕ ਹੈ। ਇਹ ਬੰਦਾ ਕੈਨੇਡਾ ਰਹਿੰਦਾ 7 ਸਾਲਾਂ ਤੋਂ। ਆਹ ਖਾਤਾ ਹੈਗਾ PNB bank ਦਾ। ਆਹ ਜਿਹੜਾ IFC code ਆ, ਇਹ SBI ਦਾ। ਦੱਸੋ ਲੈ ਕਿਹੜਾ ਪ੍ਰੂਫ ਕਰੂ?
ਨਾ ਕੈਨੇਡਾ ਦਾ ਤੇ ਇਹਦਾ ਖਾਤਾ ਅਵੇਲੇਬਲ ਹੀ ਨਹੀਂ ਆਲ ਓਵਰ ਇੰਡੀਆ 'ਚ।
ਠੀਕ ਹੈ।
ਦੱਸੋ।
ਇਹ ਚ ਕਹਿੰਦੇ ਪੈਸੇ ਆ ਗਏ।
ਆ ਪਈ ਐਂਟਰੀ
ਤੇ ਆਹ ਪਈ ਐਂਟਰੀ ਤੇ ਆਹ ਆ ਗਿਆ ਮੇਰਾ ਨਾਂ। ਆਹ ਖਾਤਾ ਪੂਰੇ ਭਾਰਤ 'ਚ ਭਾਲ ਦੇਣਾ ਤੇ 28,000 ਇਹ 'ਚ ਪਾ ਛੱਡੇ।
ਐਕਸੈਸ ਹੀ ਨਹੀਂ
ਲੈ ਦੱਸੋ ਲੈ।
ਤੇ ਮੈਨੂੰ ਪਟਵਾਰੀ ਸਾਹਿਬ ਨੇ ਫੋਨ ਕੀਤਾ, ਮੰਡੀ ਜਾਈ ਜਾਂਦਾ ਸੀ, ਮੈਨੂੰ ਕਹਿੰਦਾ ਬਾਈ ਤੇਰੇ ਖਾਤੇ 'ਚ ਪੈਸੇ ਆ ਗਏ। ਮੈਂ ਕਿਹਾ ਜੀ ਕਿਹੜੇ ਖਾਤੇ? ਮੈਨੂੰ ਵੀ ਆਹ ਖਾਤਾ ਨੰਬਰ ਆ ਤੇਰਾ। ਮੈਂ ਕਿਹਾ ਜੀ ਮੇਰਾ ਇਹ ਖਾਤਾ ਨੰਬਰ ਹੋਵੇ, ਮੇਰਾ ਸਬੂਤ ਕਰ ਦਿਓ, ਆਪਾਂ ਦੇਣ ਦਾ। 52 ਖਾਤੇ ਆ ਜੀ, ਜਿੰਨਾ ਜਿਹੜੇ ਖੇਤੀ ਬੰਦੇ ਕਰਦੇ ਨੇ ਵੀ ਉਹਨਾਂ ਦੇ ਖਾਤਿਆਂ 'ਚ ਆਏ।
ਅੱਛਾ, 52 ਖਾਤੇ ਆ।
ਹਾਂ, ਖਾਤਿਆਂ ਦੀ ਲਿਸਟ ਲੈਣ ਵਾਸਤੇ ਅਸੀਂ 1 ਸਾਲ ਤੋਂ ਜੂਝ ਰਹੇ ਹਾਂ। ਆਫੀਸ਼ੀਅਲ ਤੌਰ ਦੇ ਉੱਤੇ ਅੱਜ ਵੀ ਸਾਨੂੰ ਲਿਸਟ ਨਹੀਂ ਮਿਲੀ। ਮੋਹਰ ਲਾ ਕੇ ਸਾਨੂੰ ਕਾਨੂੰਗੇ ਨੇ ਜਾਂ ਤਹਿਸੀਲਦਾਰ ਨੇ ਲਿਸਟ ਅਜੇ ਵੀ ਆਫੀਸ਼ੀਅਲ ਤੌਰ ਤੇ ਦਿੱਤੀ ਨਹੀਂ ਹੈ।
ਸਾਨੂੰ ਤਾਂ ਸੀਗੇ 8-7 ਕਿੱਲੇ, ਡੱਕਾ ਨਹੀਂ ਮਿਲਿਆ।
ਕੁਝ ਵੀ ਨਹੀਂ ਆਇਆ।
ਹਾਂ, ਪਤਾ ਨਹੀਂ ਕਿੱਧਰ ਨੂੰ ਗਏ ਆ ਤੇ ਕਿਹੜੇ ਨੇ ਪਵਾ ਲਏ।
ਜਿਹਦਾ ਇੱਕ ਕਿੱਲਾ ਸੀ ਉਹ 12-12 ਕਿੱਲਿਆਂ ਦੇ ਪੈਸੇ ਲੈ ਗਏ, ਤੇ ਜਿਹੜੇ ਦੂਜੇ ਰਹਿ ਗਏ ਮੇਰੇ ਵਰਗੇ ਰਹਿ ਗਏ।
ਉਹ ਰਹਿ ਗਏ।
ਪਟਵਾਰੀ ਨੇ ਹਿੱਸਾ ਕਰ ਲਿਆ 2000 ਕਿਸੇ ਨੇ 3000 ਕਿੱਲੇ ਦਾ।
ਸ਼ਰੇਆਮ ਇੱਥੇ ਰਾਜਨੀਤਿਕ ਸ਼ਹਿ ਦੇ ਵਿੱਚ ਵੀ ਕੰਮ ਚੱਲਿਆ, ਠੀਕ ਹੈ ਨਾ? ਰਾਜਨੀਤਿਕ ਬੰਦਿਆਂ ਨੇ ਵੀ ਇੱਥੇ ਆਗੂ ਜਿਹੜੇ ਹੈਗੇ ਆ, ਉਹਨਾਂ ਨੇ ਵੀ ਆਪਦੇ ਜਿਹੜਾ ਬਣਦਾ ਨਹੀਂ ਸੀ ਹੱਕ, ਉਹ ਵੀ ਬੰਦੇ ਇੱਥੇ ਲੈ ਗਏ ਹੈਗੇ ਪੈਸੇ।
ਜਿਹੜੇ 2 ਨੰਬਰ ਦੇ ਬੰਦਿਆਂ ਨੂੰ ਇਹਨਾਂ ਦੀ ਮਿਲੀ ਭੁਗਤ ਕਰਕੇ, ਸਾਡੇ ਪਿੰਡ ਦਾ ਵੀ ਏਜੰਟ ਉਹਦੇ ਵਿੱਚ ਹੈ, ਇਹਨਾਂ ਨੇ ਮਿਲੀ ਭੁਗਤ ਕਰਕੇ ਐਂਟਰੀਆਂ ਪਾਈਆਂ 75-75 ਹਜ਼ਾਰ ਦੀਆਂ। ਉਹਦੇ ਵਿੱਚੋਂ ਅਗਲੇ ਗਰੀਬ ਬੰਦੇ ਨੂੰ ਦੇ ਕੇ ਲਾਲਚ 10, 20, 30 ਹਜ਼ਾਰ ਜੋ ਵੀ, ਬਾਕੀ ਉਹ ਪੈਸੇ ਕੈਸ਼ ਲਿੱਤੇ ਗਏ, ਜਿਹਦਾ ਹੁਣ ਕਿੱਥੋਂ ਆਪਾਂ ਪ੍ਰੂਫ ਦੇਵਾਂਗੇ?
ਜਿਹੜੇ ਬੰਦੇ ਦੀ ਕਣਕ ਖਰਾਬ ਹੋ ਗਈ ਉਹਨੂੰ ਤਾਂ ਖਰਚਾ ਪੂਰਾ ਹੋਇਆ ਨਹੀਂ, ਤੇ ਜਿਹਦੇ 50 ਮਣ ਕਣਕ ਨਿਕਲਿਆ ਹੀ ਹੈ ਉਹ ਬੰਦੇ ਮੰਨ ਲਓ ਆਪਦੇ ਖਾਤਿਆਂ ਦੇ ਵਿੱਚ ਭਾਵੇਂ ਉਹ ਰਾਜਨੀਤਿਕ ਸਿਫਾਰਸ਼ਾਂ ਦੇ ਨਾਲ ਜਾਂ ਕੋਈ ਅਫਸਰਸ਼ਾਹੀ ਦੇ ਸਿਫਾਰਸ਼ਾਂ ਦੇ ਨਾਲ, ਚਾਹੇ ਹੋਰ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਜਦੋਂ ਘਪਲਾ ਹੁੰਦਾ ਉਹ ਕੋਈ ਨਾ ਕੋਈ ਤਰੀਕੇ ਦੇ ਨਾਲ ਹੁੰਦਾ, ਪੈਸਾ ਦੇ ਲੈ ਕੇ ਜਾਂ ਜਿਵੇਂ ਵੀ ਹੋਇਆ, ਉਹਦੀ ਇਨਕੁਆਰੀ ਦੀ ਮੰਗ ਹੈ ਜਿਹੜੀ ਅੱਜ ਕਰਨ ਵਾਸਤੇ ਅਸੀਂ ਇੱਥੇ ਖੜੇ ਹੋਏ ਹਾਂ।
ਸਾਰੇ ਪਿੰਡ ਨੂੰ ਪਤਾ ਮੇਰੀ ਸਾਰੀ ਕਣਕ ਮਰ ਗਈ ਸੀ।
ਕਿੰਨੀ ਮਰੀ ਸੀ?
ਠੀਕ ਹੈ, ਮੇਰੀ ਸੀਗੀ 7-8 ਕਿੱਲੇ, ਸਾਰੇ ਮੇਰੇ ਪਸ਼ੂ ਮਰ ਗਏ ਸੀ ਤੇ ਮੇਰੇ ਮੋਟਰਸਾਈਕਲ ਦਾ ਰੈਂਪ ਘਸ ਗਿਆ ਬਈ ਪਟਵਾਰੀ ਤੇ ਜਾਂਦੇ ਦਾ, ਤੇ ਮੈਨੂੰ 5 ਰੁਪਏ ਨਹੀਂ ਆਏ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪਿਛਲੇ ਸਾਲ ਕਿਸਾਨਾਂ ਦੀ ਫਸਲ ਉੱਤੇ ਗੜੇਮਾਰੀ ਹੋਣ ਕਾਰਨ ਜਿਹੜੀ ਹਾੜੀ ਦੀ ਫਸਲ ਹੈ ਉਹ ਲਗਭਗ ਤਬਾਹ ਹੋ ਗਈ ਸੀ। ਕਈ ਪਿੰਡਾਂ ਵਿੱਚ ਦੀ ਜਿਹੜੀ ਗੜੇਮਾਰੀ ਜ਼ਿਆਦਾ ਹੋਈ ਤੇ 100% ਨੁਕਸਾਨ ਹੋਇਆ। ਉਹਨਾਂ ਪਿੰਡਾਂ ਵਿੱਚੋਂ ਦੋ ਪਿੰਡ ਨੇ, ਆਕਲੀਆ ਕਲਾਂ ਤੇ ਆਕਲੀਆ ਖੁਰਦ, ਜਿੱਥੋਂ ਦੀ ਜ਼ਮੀਨ ਲਗਭਗ ਤਬਾਹ ਹੋ ਗਈ ਸੀ, ਫਸਲ ਜਿਹੜੀ ਸਾਰੀ ਹੈ। ਤੇ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਗਈ, ਪਰ ਮੁਆਵਜ਼ਾ ਜਿਹੜਾ ਪਿੰਡ ਨੂੰ ਅਲਾਟ ਹੋ ਗਿਆ, ਪਰ ਖਾਤਿਆਂ ਦੇ ਵਿੱਚ ਕਈਆਂ ਦੇ ਆ ਗਏ, ਕਈਆਂ ਦੇ ਆਇਆ ਨਹੀਂ। ਪੂਰੀ ਗੱਲਬਾਤ ਕੀ ਹੈ, ਕਾਰਨ ਕੀ ਹੈ, ਕਿਉਂ ਉਹਨਾਂ ਨੂੰ ਨਹੀਂ ਆਇਆ ਜਿਨ੍ਹਾਂ ਨੂੰ ਆਉਣਾ ਚਾਹੀਦਾ ਸੀਗਾ, ਤੇ ਜਿਨ੍ਹਾਂ ਦੇ ਕੋਲੇ ਜ਼ਮੀਨ ਨਹੀਂ ਹੈ ਕਹਿੰਦੇ ਕਿ ਉਹਨਾਂ ਦੇ ਖਾਤਿਆਂ ਵਿੱਚ ਪੈਸੇ ਆ ਗਿਆ। ਪੂਰਾ ਮਾਮਲਾ ਸਮਝਦੇ ਹਾਂ, ਜਿਹੜੇ ਕਿਸਾਨ ਨੇ ਇਕੱਠੇ ਹੋਏ ਨੇ, ਪਿੰਡ ਵਾਸੀ ਨੇ। ਸਭ ਤੋਂ ਪਹਿਲਾਂ ਕੀ ਮਾਮਲਾ ਜੀ, ਜਿਹੜਾ ਮੁਆਵਜ਼ਾ ਤੁਸੀਂ ਆਖਿਆ ਕਿ ਸਰਕਾਰ ਨੇ ਭੇਜ ਦਿੱਤਾ ਪਰ ਤੁਹਾਡੇ ਕੋਲ ਨਹੀਂ ਪਹੁੰਚਿਆ, ਕਿੱਧਰ ਚਲਾ ਗਿਆ ਉਹ?
ਮੁਆਵਜ਼ਾ ਹੀ ਸਰਕਾਰ ਵੱਲੋਂ ਪੂਰਾ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਦਿੱਤਾ ਗਿਆ, 100% ਮੁਆਵਜ਼ਾ ਸਾਡਾ ਆਇਆ ਪਰ ਉਸ ਤੋਂ ਬਾਅਦ ਜਦੋਂ ਉਹ ਮੁਆਵਜ਼ਾ ਵੰਡਣ ਦੀ ਗੱਲ ਆਈ ਹੈ, ਜੇ ਤਾਂ ਉਹ ਗਰਦੌਰੀ ਦੇ ਜਿਸ ਤਰੀਕੇ ਨਾਲ ਗਰਦੌਰੀ ਹੋਈ ਸੀ ਉਸ ਤਰੀਕੇ ਨਾਲ ਵੰਡਿਆ ਜਾਂਦਾ ਤਾਂ ਕੋਈ ਰੌਲਾ ਪੈਂਦਾ ਨਹੀਂ ਸੀ।
ਜੀ।
ਪਰ ਹੁਣ ਗਰਦੌਰੀ ਜਿਹੜੇ ਇਲਾਕੇ ਦੀ ਹੋਈ ਹੈ ਉਹ ਤੋਂ ਤਕਰੀਬਨ ਦੂਜੇ ਪਾਸੇ ਜਾ ਜਾ ਕੇ ਕਿਸੇ ਦੇ 5 ਕਿੱਲਿਆਂ ਦੇ, ਕਿਸੇ ਦੇ 35 ਕਿੱਲਿਆਂ ਦੇ, ਕਿਸੇ ਦੇ 10 ਕਿੱਲੇ ਦੇ ਪੈਸੇ ਦੂਜੇ ਪਾਸੇ ਪੈ ਗਏ, ਤੇ ਜਿਹੜਿਆਂ ਦੀ ਗਰਦੌਰੀ ਹੋਈ ਸੀ, ਜਿਹਨਾਂ ਦੀ ਵਾਕਿਆ ਹੀ ਕਣਕ ਮਰੀ ਸੀ ਉਦੋਂ, ਉਹ ਬੰਦੇ ਰਹਿ ਗਏ। ਤਾਂ ਹੁਣ ਉਹ ਆ ਜਿਹੜੇ ਲੋਕ ਇਕੱਠੇ ਹੋਏ ਆ, ਉਹ ਬੰਦੇ ਇਕੱਠੇ ਹੋ ਕੇ ਇੱਥੇ ਖੜੇ ਆ ਵੀ ਸਾਡੀ ਕਣਕ ਮਰੀ ਸੀ ਉਸ ਵੇਲੇ, ਵੀ ਸਾਡੀ ਤਾਂ 5-5 ਮਣ ਕਣਕ ਵੀ ਨਹੀਂ ਨਿਕਲੀ ਉਹਦੇ ਵਿੱਚੋਂ, ਕੋਈ ਤੂੜੀ ਨਹੀਂ ਨਿਕਲੀ। ਉਹ ਬੰਦੇ ਹੱਕਦਾਰ ਸੀ, ਉਹਨਾਂ ਨੇ ਠੇਕੇ ਭਰੇ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀ, ਉਹਦੇ ਤੇ ਖਰਚੇ ਬਹੁਤ ਹੋਏ ਸੀ ਕਣਕ ਦੇ, ਹਨਾ। ਤਾਂ ਉਹਨਾਂ ਬੰਦਿਆਂ ਨੂੰ ਜੇ 15,000 ਮਿਲ ਜਾਂਦਾ ਕਿੱਲੇ ਦਾ ਤਾਂ ਥੋੜਾ ਜਿਹਾ ਹੌਸਲਾ ਹੀ ਹੁੰਦਾਗਾ। 15,000 ਦਾ ਕਿੱਲੇ ਦੀ ਕਣਕ ਨਹੀਂ ਜ਼ਿਆਦਾ ਨਿਕਲਦੀ ਹੈ ਕਣਕ ਤਾਂ, ਹਨਾ, ਖਰਚਾ ਪੂਰਾ ਹੋ ਜਾਂਦਾ ਅਗਲੇ ਦਾ ਚਲੋ। ਪਰ ਉਹ ਖਰਚਾ ਜਿਹੜੇ ਬੰਦੇ ਦੀ ਕਣਕ ਖਰਾਬ ਹੋ ਗਈ ਉਹਨੂੰ ਤਾਂ ਖਰਚਾ ਪੂਰਾ ਹੋਇਆ ਨਹੀਂ, ਤੇ ਜਿਹਦੇ 50 ਮਣ ਕਣਕ ਨਿਕਲਿਆ ਹੀ ਹੈ ਉਹ ਬੰਦੇ ਮੰਨ ਲਓ ਆਪਦੇ ਖਾਤਿਆਂ ਦੇ ਵਿੱਚ ਭਾਵੇਂ ਉਹ ਰਾਜਨੀਤਿਕ ਸਿਫਾਰਸ਼ਾਂ ਦੇ ਨਾਲ ਜਾਂ ਕੋਈ ਅਫਸਰਸ਼ਾਹੀ ਦੇ ਸਿਫਾਰਸ਼ਾਂ ਦੇ ਨਾਲ, ਚਾਹੇ ਹੋਰ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਜਦੋਂ ਘਪਲਾ ਹੁੰਦਾ ਉਹ ਕੋਈ ਨਾ ਕੋਈ ਤਰੀਕੇ ਦੇ ਨਾਲ ਹੁੰਦਾ, ਪੈਸਾ ਦੇ ਲੈ ਕੇ ਜਾਂ ਜਿਵੇਂ ਵੀ ਹੋਇਆ, ਉਹਦੀ ਇਨਕੁਆਰੀ ਦੀ ਮੰਗ ਆ ਜਿਹੜੀ ਅੱਜ ਕਰਨ ਵਾਸਤੇ ਅਸੀਂ ਇੱਥੇ ਖੜੇ ਹੋਏ ਆ ਵੀ ਉਹ ਚੀਜ਼ ਦੀ ਇਨਕੁਆਰੀ ਹੋਵੇ। ਅਸੀਂ ਦੇਖੋ ਹੁਣ ਕੋਈ ਬੰਦਾ 5 ਕਿੱਲਿਆਂ ਦੇ ਪੈਸੇ ਲੈ ਗਿਆ ਵੈਸੇ ਜਿਹਦੇ ਹੱਕ ਨਹੀਂ ਬਣਦਾ, ਹੁਣ ਜਿਹਦੀ ਕਣਕ ਮਰੀ ਹੈ ਉਹ ਬੰਦਾ ਰਹਿ ਗਿਆ। ਜੇ ਉਹ ਜਾ ਕੇ ਕਹਿੰਦਾ ਯਾਰ ਵੀ ਤੂੰ 5 ਕਿੱਲਿਆਂ ਦੇ ਪੈਸੇ ਲੈ ਗਿਆ ਤੇ ਮੈਨੂੰ ਮਿਲੇ ਨਹੀਂ, ਤੇ ਉਹ ਤਾਂ ਲੜਾਈ ਵਾਲਾ ਕੰਮ ਹੈ। ਹੁਣ ਪਿੰਡ ਦੇ ਵਿੱਚ ਇੱਕ ਲੜਾਈ ਦਾ ਮਾਹੌਲ ਵੀ ਬਣਿਆ, ਇੱਕ ਦੂਜੇ ਦੇ ਨਾਲ ਵੈਰ ਪੈਣ ਵਾਲਾ ਕੰਮ ਹੋਇਆ ਪਿਆ ਇਹ। ਇਸ ਕਰਕੇ ਜੋ ਸਰਕਾਰੀ ਤਰੀਕਾ ਬਣਦਾ ਉਹ ਤਰੀਕੇ ਨਾਲ ਹੋਵੇ। ਜਿਵੇਂ ਇਹਨਾਂ ਬੰਦਿਆਂ ਦਾ ਮੰਨ ਲਓ ਠੇਕੇ ਤੇ ਇਹਨਾਂ ਨੇ ਵਾਹਨ ਲਿਆ ਹੈਗਾ, ਜਿਹਦਾ ਵਾਹਨ ਠੇਕੇ ਤੇ ਲਿਆ, ਹੋਰ ਵੀ ਕਈ ਬੰਦੇ ਹੈਗੇ ਜਿਨ੍ਹਾਂ ਦਾ ਠੇਕੇ ਤੇ ਵਾਹਨ ਲੈ ਕੇ ਉਹਨਾਂ ਨੇ ਖੇਤੀ ਕੀਤੀ ਸੀ ਕਣਕ ਦੀ, ਪਰ ਉਹ ਠੇਕੇ ਵਾਲੇ ਦੇ ਵਾਹਨ 'ਚ ਪੈ ਗਏ ਜਿਹਦੇ ਨਾਂ ਤੇ ਵਾਹਨ ਬੋਲਦਾ ਸੀ। ਹੁਣ ਕਈਆਂ ਨੇ ਤਾਂ ਉਹ ਦੇਤਾ ਵੀ ਠੀਕ ਆ ਯਾਰ ਸਾਡਾ ਤਾਂ ਸਾਨੂੰ ਤਾਂ ਠੇਕਾ ਮਿਲ ਗਿਆ। ਵਿੱਚ ਕੁਝ ਪਰਸੈਂਟ ਬੰਦੇ ਉਹ ਆ, ਉਹ ਕਹਿੰਦੇ ਵੀ ਅਸੀਂ ਤਾਂ ਵਾਹਣ ਦਾ ਪੈਸੇ ਆਏ ਆ ਸਾਡੇ ਕੋਲੇ ਆ ਗਏ, ਪਰ ਮਰੀ ਤਾਂ ਕਣਕ ਦੇ ਪੈਸੇ ਆਏ ਸੀ, ਵਾਹਣ ਦੇ ਪੈਸੇ ਨਹੀਂ ਕਿਸੇ ਕੋਲੇ ਆਏ ਸੀ, ਫਸਲ ਮਰੀ ਦੇ ਪੈਸੇ ਆਏ ਸੀ। ਉਹਨੇ ਤਾਂ ਠੇਕਾ ਆਪਦਾ ਲੈ ਲਿਆ, ਪਰ ਉਹ ਵਿੱਚ ਹੁਣ ਕਈ ਬੰਦੇ ਉਹ ਵਾਪਸ ਕਰਨ ਨੂੰ ਤਿਆਰ ਨਹੀਂ ਹੈ।
ਤੁਹਾਡੇ ਪਿੰਡ ਦੇ ਕਿੰਨਾ ਕੁੱਲ ਰਕਬਾ ਸੀਗਾ ਜਿਹੜਾ ਨੁਕਸਾਨਿਆ ਗਿਆ ਸੀ?
1173 ਕਿੱਲਿਆਂ ਦਾ ਗਰਦੌਰੀ ਪਹਿਲੇ ਨੰਬਰ ਤੇ ਹੋਈ ਸੀ। ਉਸ ਤੋਂ ਬਾਅਦ ਸ਼ਾਇਦ 200 ਕਿੱਲੇ ਦੀ ਗਰਦੌਰੀ ਹੋਰ ਵੀ ਹੋਈ ਹੈ ਜਾਂ ਨਹੀਂ ਹੋਈ ਉਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ। 1173 ਕਿੱਲਿਆਂ ਦੀ ਗਰਦੌਰੀ ਪਹਿਲੇ ਬੁੱਲੇ ਹੋ ਗਈ ਸੀ।
ਕਿੰਨੇ ਪੈਸੇ ਆਏ ਸੀ ਉਹਨਾਂ ਦੇ?
ਉਹਨਾਂ ਦਾ ਤਕਰੀਬਨ 1 ਕਰੋੜ ਤੇ 80 85 ਲੱਖ ਰੁਪਈਆ ਉਹਦਾ ਆਇਆ ਸੀਗਾ।
ਠੀਕ ਹੈ।
ਹਾਂਜੀ।
ਤੇ ਉਹਦੇ ਵਿੱਚੋਂ ਕਿੰਨੇ ਪੈਸੇ ਆ ਜਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਜਿਹੜੇ ਜਿਨ੍ਹਾਂ ਨੂੰ ਮਿਲਣੇ ਸੀ ਉਹ ਨਹੀਂ ਮਿਲੇ, ਵੀ ਕਿੰਨੇ ਲੱਖ ਰੁਪਏ ਦਾ ਘਪਲਾ ਤੁਹਾਨੂੰ ਲੱਗਦਾ ਹੋਇਆ?
ਤਕਰੀਬਨ ਜੋ ਅਸੀਂ ਲਿਸਟਾਂ ਦੇ ਹਿਸਾਬ ਨਾਲ ਫਰੋਲ ਕੇ ਦੇਖਿਆ, ਕਈ ਦਿਨ ਹੋ ਗਏ ਸਾਨੂੰ ਮੱਥਾ ਮਾਰੀ ਜਾਂਦੇ ਨੂੰ, 50 ਲੱਖ ਰੁਪਈਏ ਦਾ ਘਪਲਾ ਹੈ, 50 ਲੱਖ ਰੁਪਈਏ ਦਾ। ਔਰ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਦੇਖੋ, ਇੱਕ ਤਾਂ ਹੁੰਦਾ ਇਮਾਨਦਾਰ ਸਰਕਾਰ, ਇਹ ਕੱਟੜ ਇਮਾਨਦਾਰ ਹੈ, ਤੇ ਜੇ ਕੱਟੜ ਇਮਾਨਦਾਰ, ਮੈਂ ਹੁਣ ਸਰਕਾਰ ਦੀ ਇੱਥੇ ਗਲਤੀ ਨਹੀਂ ਕਰਦਾ, ਸਰਕਾਰ ਨੇ ਬਹੁਤ ਵਧੀਆ ਕੀਤਾ, ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਮੁਆਵਜ਼ਾ ਦਿੱਤਾ ਹੈ, ਪਰ ਸਰਕਾਰ ਬਦਨਾਮ ਹੋ ਰਹੀ ਹੈ ਇਸ 'ਚ। ਜਾਂ ਤਾਂ ਅਫਸਰਸ਼ਾਹੀ ਨੇ ਜਾਂ ਇਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਕੋਈ ਘਪਲਾ ਹੋਇਆ। ਜੇ ਸਰਕਾਰ ਇਹਨੂੰ ਨਤੇਰ ਕੇ ਸਾਹਮਣੇ ਨਹੀਂ ਲੈ ਕੇ ਆਊਗੀ ਤਾਂ ਫਿਰ ਹੋਰ ਕਿਹਨੂੰ ਕਵਾਂਗੇ ਆਪਾਂ? ਹੋਰ ਪਾਕਿਸਤਾਨ ਦੇ ਵਿੱਚ ਜਾ ਕੇ ਕਿਸੇ ਨੂੰ ਕਹਿਣਾ ਨਹੀਂ। ਤਾਂ ਜੇ ਇਹ ਕੱਟੜ ਇਮਾਨਦਾਰੀ ਹੈਗੀ ਹੈ, ਭ੍ਰਿਸ਼ਟਾਚਾਰ ਦੇ ਉੱਤੇ ਜ਼ੀਰੋ ਟੋਲਰੈਂਸ ਤੇ ਇਹ ਕੰਮ ਕਰ ਰਹੀ ਹੈ ਸਰਕਾਰ, ਤੇ ਅਸੀਂ ਸਾਰਾ ਨਗਰ ਇੱਥੇ ਇਕੱਠੇ ਹੋਏ ਆ ਤੇ ਸਾਨੂੰ ਇਹ ਸਾਡੀ ਮੰਗ ਹੈ ਕਿ ਜ਼ੀਰੋ ਟੋਲਰੈਂਸ ਦੇ ਮੁਤਾਬਕ ਇਹ ਚੀਜ਼ ਦੀ ਵੱਡੇ ਲੈਵਲ ਤੇ ਇਨਕੁਆਰੀ ਕਰਾਈ ਜਾਵੇ ਤੇ ਜੋ ਵੀ ਗਲਤ ਬੰਦਿਆਂ ਦੇ ਪੈਸੇ ਪਏ ਆ ਉਹਨਾਂ ਤੋਂ ਲੈ ਕੇ ਜਿਨ੍ਹਾਂ ਦੀ ਕਣਕ ਮਰੀ ਹੈ ਉਹਨਾਂ ਨੂੰ ਦਿੱਤੇ ਜਾਣ।
ਅੱਛਾ, ਉਹ ਬੰਦੇ ਖੁਦ ਮੰਨਦੇ ਆ ਕਿ ਹਾਂ ਸਾਨੂੰ ਗਲਤ ਆਏ ਹੋਏ ਆ ਪੈਸੇ?
ਬਥੇਰੇ ਬੰਦੇ ਮੰਨਦੇ ਆ ਜੀ।
ਉਹ ਕਹਿੰਦੇ ਸਾਡਾ ਕੀ ਕਰ ਲਓਗੇ, ਇਹ ਗੱਲ ਸਾਡਾ ਕੀ ਕਰ ਲਓਗੇ ਜੀ, ਅਸੀਂ ਪੈਸੇ ਲੈ ਲਏ, ਸਾਡਾ ਉਲਟੇ ਬੋਲਦੇ ਆ, ਸਾਡਾ ਪੱਲਾ ਚੱਕਦੇ ਆ ਮਰੋ ਐਸੇ ਬੋਲਦੇ।
ਮੈਂ ਸਾਰੇ ਪਿੰਡ ਨੂੰ ਪਤਾ ਮੇਰੀ ਸਾਰੀ ਕਣਕ ਮਰ ਗਈ ਸੀ।
ਕਿੰਨੀ ਮਰੀ ਸੀ?
ਠੀਕ ਹੈ, ਮੇਰੀ ਸੀਗੀ 7-8 ਕਿੱਲੇ, ਸਾਰੇ ਮੇਰੇ ਪਸ਼ੂ ਮਰ ਗਏ ਸੀ ਤੇ ਮੇਰੇ ਮੋਟਰਸਾਈਕਲ ਦਾ ਰੈਂਪ ਘਸ ਗਿਆ ਬਈ ਪਟਵਾਰੀ ਤੇ ਜਾਂਦੇ ਦਾ, ਤੇ ਮੈਨੂੰ 5 ਰੁਪਏ ਨਹੀਂ ਆਏ। ਠੀਕ ਆ, ਸਾਰੇ ਪਿੰਡ ਨੂੰ ਪਤਾ ਜੀ, ਸਾਰਾ ਪਿੰਡ ਗਵਾਹ ਇਸ ਗੱਲ ਦਾ।
ਜਿਨ੍ਹਾਂ ਨੂੰ ਆਏ ਆ ਬਈ ਉਹਨਾਂ ਦਾ ਨੁਕਸਾਨ ਹੋਇਆ ਸੀਗਾ?
ਉਹਨਾਂ ਬਈ ਵਿੱਚੋਂ ਅੱਧੇ ਘਰਾਂ ਦਾ ਨਹੀਂ ਹੋਇਆ ਨੁਕਸਾਨ, ਬੇਫਾਲਤੂ ਪੈਸੇ ਪਵਾ ਗਏ ਆ।
ਫਿਰ ਕੀ ਲੱਗਦਾ ਵੀ ਐਂ ਕਿਵੇਂ ਪੈ ਜਾਣਗੇ ਪੈਸੇ ਕਿਸੇ ਦੇ ਖਾਤੇ ਵਿੱਚ? ਮੰਨ ਲਓ ਹੈ ਕਿਸੇ ਦੇ ਗਰਦੌਰੀ ਕੋਈ ਹੋਈ ਹੈ।
ਪਤਾ ਕੀ ਚੱਕਰ ਆ ਬਾਈ ਯਾਰ, ਇਹ ਉਹੀ ਤਾਂ ਕਾਰਨ ਆ ਬਾਈ ਯਾਰ, ਅਸੀਂ ਨਿੱਤ ਜਾਂਦੇ ਆ ਉੱਥੇ ਪੁੱਛਦੇ ਆ, ਪਟਵਾਰਖਾਨੇ ਜਾਂਦੇ, ਕੋਈ ਰਾਹ ਹੀ ਨਹੀਂ ਮਿਲਦਾ,
ਕੋਈ ਜਵਾਬ ਨਹੀਂ ਦਿੰਦੇ।
ਕੋਈ ਜਵਾਬ ਨਹੀਂ ਦਿੰਦੇ ਬਾਈ ਅੱਗੋਂ।
ਤੁਹਾਡੇ ਕਿੰਨੇ ਸੀ ਬਾਈ?
ਮੇਰੇ ਵੀ 2 ਕਿੱਲੇ ਨੇ। ਨਹੀਂ ਮਿਲੇ।
ਤੁਹਾਨੂੰ ਵੀ ਨਹੀਂ ਮਿਲੇ?
ਨਹੀਂ ਮਿਲੇ, ਇਹ 5-5000 ਰੁਪਏ।
ਜਮਾ ਹੀ ਨਹੀਂ ਮਿਲੇ? ਕਿ 5000 ਰੁਪਏ ਆਇਆ 2 ਕਿੱਲੇ ਦਾ। ਠੀਕ ਹੈ ਬਾਪੂ, ਤੁਹਾਡਾ ਕਿੰਨਾ?
ਸਾਨੂੰ ਤਾਂ ਸੀਗੇ 8-7 ਕਿੱਲੇ, ਡੱਕਾ ਨਹੀਂ ਮਿਲਿਆ।
ਅੱਛਾ, ਕੁਝ ਵੀ ਨਹੀਂ ਆਇਆ?
ਹਾਂ ਹਾਂ, ਪਤਾ ਨਹੀਂ ਕਿੱਧਰ ਨੂੰ ਗਏ ਆ ਤੇ ਕਿਹੜੇ ਨੇ ਪਾ ਲਏ।
ਸਰਕਾਰ ਨੇ ਤਾਂ ਭੇਜੇ ਸੀ ਉੱਤੋਂ।
ਸਰਕਾਰ ਨੇ ਭੇਜੇ ਸੀ, ਬਾਹਰ ਲੈ ਗਏ ਉਹ। ਹੁਣ ਕਿਹਦੇ ਨਾਲ ਲੜੀ ਜਾਈਏ ਐਵੇਂ ਜਦੋਂ ਸਾਨੂੰ ਕੋਈ ਦਿੰਦਾ ਹੀ ਨਹੀਂ। ਹਾਂ,
ਜਿਹਦੇ ਇੱਕ ਕਿੱਲਾ ਸੀ ਉਹ 12-12 ਕਿੱਲਿਆਂ ਦੇ ਪੈਸੇ ਲੈ ਗਏ, ਜਿਹੜੇ ਦੂਜੇ ਰਹਿ ਗਏ ਮੇਰੇ ਵਰਗੇ ਰਹਿ ਗਏ, ਪਟਵਾਰੀ ਨੇ ਹਿੱਸਾ ਕਰ ਲਿਆ 2000 ਕਿਸੇ ਨੇ 3000 ਕਿੱਲੇ ਦਾ।
ਉਹ ਰਹਿ ਗਏ।
ਸਪਸ਼ਟ ਗੱਲ ਕੋਈ ਨਹੀਂ ਜਵਾਬ ਦਿੰਦਾ, ਸਾਰੇ ਖੜੇ ਆ। ਆਹ ਗੱਲ ਹੋਈ ਹੈ।
ਬੰਦੇ ਕੋਲੇ ਬਾਈ 73 ਕਿੱਲੇ ਵਾਹਣ ਠੇਕੇ ਤੇ ਲਿਆ ਹੋਇਆ ਸੀ ਇਹਨੇ।
ਕਿੰਨੇ ਬਾਈ?
73 ਕਿੱਲੇ ਵਾਹਣ ਵੀਰੇ, ਇਹਨੂੰ 16 ਕਿੱਲਿਆਂ ਦਾ ਮੁਆਵਜ਼ਾ ਆਇਆ ਬਾਈ, ਬਾਕੀ ਇਹਦਾ ਸਾਰਾ ਰਫੂ ਦਫੂ ਹੋ ਗਿਆ।
ਅੱਛਾ, ਸਾਰਾ ਨਹੀਂ ਆਇਆ?
ਹਾਂ, ਕੁਛ ਵੀ ਨਹੀਂ ਆਇਆ, ਬੰਦਾ ਗਵਾਹ ਖੜਾ।
ਜਮਾ ਨਹੀਂ ਦੁਬਾਰਾ।
ਸਾਰੇ ਪਿੰਡ ਨੂੰ ਪਤਾ ਵੀ ਇਹ ਬੰਦੇ ਕੋਲ।
ਹਾਂ, ਪੱਤਰ ਠੇਕੇ ਸੀਗੇ ਮੇਰੇ ਕੋਲ ਸਾਰੇ 15-16 ਕਿੱਲੇ ਪੈਸੇ ਆਪਦੇ ਆਏ ਇਕੱਲੇ, ਠੇਕੇ ਵਾਲੇ ਵਾਹਣ ਕਿਸੇ ਦੇ ਨਹੀਂ ਆਏ ਤੱਕ।
ਮਤਲਬ ਤੁਹਾਡੇ ਖਾਤੇ 'ਚ ਨਹੀਂ ਉਹ ਆਏ ਆ, ਮਤਲਬ ਪਿੱਛੋਂ
ਪਤਾ ਨਹੀਂ ਕਿੱਧਰ ਗਏ ਹੁਣ, ਕੀ ਪਤਾ ਹੁਣ ਕਿੱਥੇ ਆਏ। ਜਿਹੜੇ ਮੈਂ ਖਾਤੇ ਤੇ ਮੇਰੇ ਖਾਤਿਆਂ 'ਚ ਆਏ ਨਹੀਂ।
ਜਿੰਨੇ ਇਹ ਬੰਦੇ ਨੇ ਖਾਤੇ ਦਿੱਤੇ ਸੀ, ਠੇਕੇ ਵਾਲਿਆਂ ਦੇ ਫੜ ਫੜ ਕੇ ਖਾਤੇ ਦਿੱਤੇ ਸੀ, ਉਹਨਾਂ ਖਾਤਿਆਂ 'ਚ ਕੋਈ ਪੈਸਾ ਨਹੀਂ ਆਇਆ ਇਹਨੂੰ। 16 ਕਿੱਲਿਆਂ ਦੇ ਪੈਸੇ ਆਏ ਆ, ਹੋਰ ਕਿਸੇ ਵਾਹਣ ਦਾ ਕੋਈ ਪੈਸਾ ਨਹੀਂ ਆਇਆ ਇਹਨੂੰ। ਉਹਦਾ ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ ਵੀ ਇਹਦੇ ਪੈਸੇ ਤਾਂ ਦੱਸੋ ਕਿੱਧਰ ਗਏ।
ਬਿਲਕੁਲ ਬਿਲਕੁਲ।
ਜੇ ਸਰਕਾਰ ਨੇ ਪੈਸੇ ਪਾਏ ਆ ਤਾਂ ਸਰਕਾਰ ਉਹਦੀ ਇਨਕੁਆਇਰੀ ਕਰਾਵੇ। ਜੇ ਸਰਕਾਰ ਕਹਿੰਦੀ ਆ ਮੈਂ ਸਹੀ ਤਰੀਕੇ ਨਾਲ ਕੰਮ ਕਰ ਰਹੀ ਆ।
ਇਸ ਬਾਬਤ ਗਏ ਹੋ ਕਿਸੇ ਅਫਸਰ ਦੇ ਕੋਲੇ ਜਾਂ ਕਿਤੇ ਦਫ਼ਤਰ ਉੱਤਰ ਗਏ ਹੋ?
ਡੇਲੀ ਜਾਂਦੇ ਜੀ, ਸਾਡੇ ਪਿੰਡ ਦੇ ਸਾਰੇ ਬੰਦੇ ਜਾਂਦੇ ਜੀ
ਗੱਲ
ਸਾਹਿਬ ਕੋਲੇ ਜਾ ਕੇ ਆਏ ਜੀ, ਹਰ ਇੱਕ ਜਗ੍ਹਾ ਜਾ ਕੇ ਆਏ ਆ। ਇੱਕ ਦੇਖੋ ਹੋਰ ਵੀ ਹੈ, ਪਿੰਡ 'ਚ ਇੱਕ ਦੂਜੇ ਨਾਲ ਲੜਾਉਣ ਦਾ ਇੱਕ ਹੋਰ ਤਰੀਕਾ ਹੈਗਾ। ਇਹ ਲਿਸਟ ਦੇ ਵਿੱਚ ਜਿਹੜਾ ਅਸੀਂ ਦੇਖਿਆ, ਹੁਣ ਕੋਈ ਬੰਦਾ ਕਹਿੰਦਾ ਯਾਰ ਫਲਾਨੇ ਦੇ ਤਾਂ 50 ਕਿੱਲਿਆਂ ਦੇ ਪੈਸੇ ਆ ਗਏ। ਅਸਲ ਦੇ ਵਿੱਚ ਕੀ ਹੋਇਆ, ਬੰਦੇ ਦਾ ਨਾਂ ਲਿਖਤਾ ਉੱਥੇ ਉਹਦਾ ਬੈਂਕ ਖਾਤਾ ਨੰਬਰ ਲਿਖਿਆ ਪਿਆ ਤੇ IFC code ਆ ਜਿਹੜਾ ਉਹ ਹੋਰ ਕਿਸੇ ਬੈਂਕ ਦਾ ਲਿਖਿਆ ਪਿਆ।
ਜੀ, ਠੀਕ ਹੈ।
ਤੇ ਉਹਦੇ ਸ਼ੋਅ ਹੋ ਗਿਆ 75,000 ਰੁਪਈਆ। ਹੁਣ ਉਹਦੇ ਖਾਤੇ 4 5 75 75,000 ਦੇ ਸ਼ੋਅ ਤਾਂ ਹੋ ਗਏ। ਲਿਸਟ ਜਦੋਂ ਆਈ ਆ, ਉਹ ਲਿਸਟ ਦੇ ਵਿੱਚ ਸ਼ੋਅ ਹੋ ਰਿਹਾ ਔਰ ਸਾਨੂੰ ਆਫੀਸ਼ੀਅਲ ਤੌਰ ਤੇ ਲਿਸਟ ਨਹੀਂ ਦਿੱਤੀ ਇਹਨਾਂ ਨੇ।
ਠੀਕ ਹੈ।
ਆਫੀਸ਼ੀਅਲ ਤੌਰ ਤੇ ਮਤਲਬ ਕਿ ਮੋਹਰ ਲਾ ਕੇ ਨਾ ਸਾਨੂੰ ਕਾਨੂੰਗੋ ਲਿਸਟ ਦੇ ਰਿਹਾ, ਨਾ ਸਾਨੂੰ ਤਹਿਸੀਲਦਾਰ ਸਾਹਿਬ ਲਿਸਟ ਦੇ ਰਿਹਾ, ਕੋਈ ਸਾਨੂੰ ਆਫੀਸ਼ੀਅਲ ਲਿਸਟ ਨਹੀਂ ਦੇ ਰਹੇ।
ਤੇ ਫਿਰ ਕੀ ਲੱਗਦਾ ਜਿਹੜੇ ਪੈਸੇ ਹੋਰ ਖਾਤਿਆਂ ਵਿੱਚ ਆਏ ਆ ਉਹ ਰਲੀ ਮਿਲੀ ਭੁਗਤ ਨਾਲ ਪਵਾਏ ਗਏ?
ਆ ਖਾਤਿਆਂ 'ਚ ਤਾਂ ਜਿਹੜੇ ਪਵਾਏ ਉਹ ਤਾਂ ਪਵਾਏ ਹੀ ਹੈ। ਮੰਨ ਲਓ ਜਿਹੜਾ ਇੱਕ ਖਾਤਾ ਸ਼ੋਅ ਕਰਤਾ, ਉਹਦਾ IFC code ਹੋਰ ਹੈ, ਉਹਦਾ ਅਕਾਊਂਟ ਨੰਬਰ ਹੋਰ ਬੈਂਕ ਦਾ ਹੈ, ਉਹ ਬੰਦੇ ਦਾ ਨਾਂ ਉਹਦੇ ਵਿੱਚ ਲਿਖਿਆ ਹੋਇਆ, ਉਹਨੂੰ 75,000 ਸ਼ੋਅ ਹੋ ਗਿਆ ਉਹ, ਪਰ ਉਹ 75,000 ਰੁਪਈਆ ਤਾਂ ਅਕਾਊਂਟ 'ਚ ਤਾਂ ਗਿਆ ਹੀ ਨਹੀਂ ਉਹਦੇ।
ਉਹ ਜਾ ਹੀ ਨਹੀਂ ਸਕਦਾ ਜਦੋਂ ਗਲਤ ਆ।
ਜਦੋਂ ਅਕਾਊਂਟ ਨੰਬਰ ਹੀ ਗਲਤ ਹੈ ਤਾਂ ਉਹ 75,000 ਰੁਪਈਆ ਡਾਇਰੈਕਟ ਕਿੱਥੇ ਕਿਹੜੇ ਪਾਸੇ ਨੂੰ ਗਿਆ ਹੈਗਾ, ਉਹਦਾ ਆਈਡੀਆ ਨਹੀਂ ਲੱਗ ਰਿਹਾ ਕੋਈ ਕੁਛ। ਇਸ ਕਰਕੇ ਘਪਲਾ ਇਹ ਬਹੁਤ ਜ਼ਿਆਦਾ ਵੱਡਾ ਘਪਲਾ ਹੈ। ਮੈਂ ਤਾਂ ਇਹ ਕਹਿੰਦਾ ਵੀ ਸ਼ਰੇਆਮ ਇੱਥੇ ਰਾਜਨੀਤਿਕ ਸ਼ਹਿ ਦੇ ਵਿੱਚ ਵੀ ਕੰਮ ਚੱਲਿਆ।
ਠੀਕ ਹੈ।
ਠੀਕ ਹੈ ਨਾ, ਰਾਜਨੀਤਿਕ ਬੰਦਿਆਂ ਨੇ ਵੀ ਇੱਥੇ ਆਗੂ ਜਿਹੜੇ ਹੈਗੇ ਆ ਉਹਨਾਂ ਨੇ ਵੀ ਆਪਦੇ ਜਿਹੜਾ ਬਣਦਾ ਨਹੀਂ ਸੀ ਹੱਕ, ਉਹ ਵੀ ਬੰਦੇ ਇੱਥੇ ਲੈ ਗਏ ਹੈਗੇ ਪੈਸੇ। ਫਿਰ ਸਵਾਲ ਹੁਣ ਮੰਨ ਲਓ ਕਿਸੇ ਨਾਲ ਲੜਾਈ ਵਾਲਾ ਕੰਮ ਹੀ ਹੋਇਆ ਪਿਆ ਨਾ। ਜੇ ਇਹ ਕੰਮ ਸਹੀ ਤਰੀਕੇ ਨਾਲ ਹੁੰਦਾ ਵੀ ਜਿਹੜਾ 1173 ਕਿੱਲਿਆਂ ਦੀ ਗਰਦੌਰੀ ਦੇ ਹਿਸਾਬ ਨਾਲ ਪੈਸੇ ਸਿੱਧੇ ਸਿੱਧੇ ਪੈ ਜਾਂਦੇ ਤੇ ਨਾ ਕੋਈ ਰੌਲਾ ਪੈਣਾ ਸੀ, ਨਾ ਰੱਪਾ, ਕੋਈ ਗੱਲਬਾਤ ਹੋਣੀ ਨਹੀਂ ਸੀਗੀ। ਹੁਣ ਰੋਂਦੇ ਲੋਕ ਜਿਹੜੇ ਤੁਰੇ ਫਿਰਦੇ ਆ, ਜਾਂ ਹੁਣ ਇੱਕ ਦੂਜੇ ਨਾਲ ਲੜਾਈ ਕਿਉਂ ਆ? ਜਿਹੜੇ ਬੰਦੇ ਦੇ ਖਾਤੇ 'ਚ ਹੋ ਗਏ ਯਾਰ ਵੀ ਇਹ 5 ਲੱਖ ਰੁਪਈਆ ਲੈ ਗਿਆ, ਉਹ ਖਾਤੇ 'ਚ ਵਿਚਾਰੇ ਲੱਖ ਰੁਪਈਆ ਹੀ ਪਿਆ ਸਾਰੀ ਫਸਲ ਦਾ 70-80 ਕਿੱਲਿਆਂ ਦਾ, ਉਹ ਵੈਸੇ ਸ਼ੋਅ ਹੋਏ ਪਿਆ ਉਹਦੇ ਖਾਤੇ 'ਚ, ਤਾਂ ਉਹ ਦੂਜਾ ਬੰਦਾ ਕਹਿੰਦਾ ਯਾਰ ਇਹਦਾ ਬੰਦਾ ਸਾਰੇ ਪੈਸੇ ਲੈ ਗਿਆ ਆਪਦੇ, ਉਹਨੂੰ ਤਾਂ ਐ ਵੀ ਸਾਰੇ ਲੈ ਗਿਆ ਇਹ।
ਗੜੇ ਪਏ ਆ ਨਾ, ਮਤਲਬ ਗੜੇ ਤਾਂ ਲੰਘੇ ਹੀ ਆ ਨਾ ਜਿੱਥੋਂ ਦੇ ਲੰਘੇ ਆ ਉੱਥੋਂ ਦੀ ਵੀ ਇੱਕ ਬੰਦੇ ਨੂੰ ਤਾਂ ਪੈਸੇ ਮਿਲ ਗਏ ਖੇਤ ਦੇ ਕੋਲੇ, ਤੇ ਦੂਜੇ ਰੋਈ ਕਰਲਾਈ ਜਾਂਦੇ ਆ ਵੀ ਗੜੇ ਤਾਂ ਫਿਰ ਉਹਦੇ ਕੱਲੇ ਦੇ ਖੇਤ ਤੇ ਥੋੜਾ ਗੜੇ ਪਏ ਆ। ਗੜੇ ਤਾਂ ਉਹਦੇ
10 ਕਿੱਲਿਆਂ ਦੇ ਮੇਰੇ ਸੀਗੇ, ਪੰਜੀ ਨਹੀਂ ਆਈ 10 ਕਿੱਲਿਆਂ ਦੇ।
ਕੁਝ ਵੀ ਨਹੀਂ ਆਇਆ।
46 ਕਿੱਲੇ ਬਲਾੜ ਠੇਕੇ ਦੇ ਸੀਗਾ, ਉਹਦੀ ਵੀ ਨਹੀਂ ਪੰਜੀ, ਅਖੇ ਨੰਬਰਦਾਰ ਹੀ ਖਾ ਗਿਆ ਉੱਥੋਂ ਦਾ ਬਲਾੜ ਦਾ। ਕੀ ਕਰਗੇ ਜੀ ਹੁਣ?
ਤੁਹਾਨੂੰ ਵੀ ਕੁਝ ਨਹੀਂ ਆਇਆ?
ਕੁਛ ਨਹੀਂ ਆਇਆ ਸਾਨੂੰ 46 ਕਿੱਲਿਆਂ ਦਾ।
5 ਕਿੱਲੇ ਕਣਕ ਸੀਗੀ, ਦੋ ਟਰਾਲੀਆਂ ਲੈ ਕੇ ਗਏ ਸੀਗੇ ਆ ਦੇਣੇ ਵੀ ਭਰਨੀਆਂ, ਇੱਕ ਟਰਾਲੀ ਭਰੀ ਤੇ ਡੋਲੀ ਤੇ ਦਾਤੀਆਂ ਪੱਲੀ ਚੱਕ ਕੇ
ਸਾਡੀ 5 ਮਣ 5 ਮਣ 5 ਮਣ ਹੋਈ ਜਮਾ, ਤੂੜੀ ਤਾਂ ਬਣੀ ਨਹੀਂ ਜੀ।
ਹੋਈ ਆ।
ਛੋਟੇ ਬਾਈ ਕਿੰਨੇ ਸੀ ਨੁਕਸਾਨ?
ਮੇਰੇ 12।
12 ਕਿੱਲੇ। ਕਿੰਨੇ ਪੈਸੇ ਆ ਗਏ ਤੁਹਾਨੂੰ?
ਮੈਨੂੰ ਆ ਗਏ ਸੀ।
ਸਾਰਿਆਂ ਦੇ ਆ ਗਏ ਤੁਹਾਨੂੰ? ਸਹੀ ਆ ਗਏ ਆ?
ਕਲੇਸ਼ ਪਾ ਕੇ ਆਏ ਆ ਭਰਾਵਾ, ਹੁਣ ਤਾਂ ਉਹ ਵੀ ਨਹੀਂ ਆਏ। ਠੀਕ ਹੈ, ਹੁਣ ਕੁਛ ਨਹੀਂ ਆਇਆ।
ਆਪਣਾ ਬਾਈ ਜੀ 4 ਕਿੱਲੇ ਵਾਹਣ ਮੇਰੇ ਕੋਲੇ ਠੇਕੇ ਤੇ ਸੀਗਾ, ਪਿੰਡ ਦੇ ਜਮਾਂ ਨਹੀਂ ਲੱਗਦੀ ਹੈਗੀ, ਸਾਰਿਆਂ ਨੂੰ ਪਤਾ, ਸਾਰੇ ਨਗਰ ਨੂੰ ਪਤਾ ਵੀ ਕਿੰਨੇ ਗੜੇ ਪਏ ਸੀ।
ਮੇਰੇ ਕੋਲੇ ਲਿਖਤ ਵੀ ਹੈਗੀ ਹੈ, ਸਾਰੀ ਲਿਖਤ ਹੋਈ ਵੀ ਹੈਗੀ, ਇਹਦੇ ਵਿੱਚ ਲਿਖਿਆ ਵੀ ਆ ਵੀ ਕਿਸੇ ਪ੍ਰਕਾਰ ਦਾ ਕਈ ਵਾਰ ਕੁਦਰਤੀ ਮੁਆਵਜ਼ਾ ਆਉਂਦਾ ਵਗੈਰਾ ਤਾਂ ਉਹਦਾ ਹੱਕਦਾਰ ਵੀ ਜਿਹੜਾ ਬੰਦਾ ਠੇਕੇ ਤੇ ਲਿਆਗਾ ਉਹ ਹੋਊਗਾ।
ਬਿਲਕੁਲ।
ਤੇ ਬਾਈ ਜੀ ਸ਼ਰੇਆਮ ਬੰਦੇ ਮੁੱਕਰ ਰਹੇ ਵੀ ਅਸੀਂ ਤਾਂ ਦੇਣੇ ਨਹੀਂ।
4 ਕਿੱਲੇ ਲਏ ਸੀ ਤੁਸੀਂ?
4 ਕਿੱਲੇ ਠੇਕੇ ਤੇ ਸੀ ਮੇਰੇ।
ਠੇਕਾ ਭਰਿਆ ਸੀ ਬਾਈ?
ਉਹਦਾ ਬਾਈ ਜੀ 68,500 ਰੁਪਏ ਦੇ ਹਿਸਾਬ ਨਾਲ ਠੇਕਾ ਭਰਿਆ, 69,500 ਰੁਪਏ।
69,500।
ਸਾਰੇ ਪੈਸੇ ਨਗਦ ਦਿੱਤੇ ਸੀ। ਵੀ ਵੇਖੋ ਠੇਕੇ ਤੇ ਲੈਣਾ ਤਾਂ ਚਲੋ ਆਪਣੀ ਮਜਬੂਰੀ ਹੁੰਦੀ ਹੈ ਕਿ ਕਿਉਂਕਿ ਅਗਲਾ ਕੰਮ ਚਲਾਉਂਦਾ ਹੈ, ਤੇ ਫਿਰ ਜਦੋਂ ਇਹੋ ਜਿਹੇ ਕੰਮ ਹੋਣਗੇ ਜੀ ਫੇਰ ਹੀ ਅਗਲਾ ਰੱਸਾ ਚੱਕਦਾ, ਊਂ ਤਾਂ ਚੱਕਿਆ ਨਹੀਂ ਜਾਂਦਾ ਕਿਸੇ ਤੋਂ।
ਆ ਵੀ ਗਏ ਤੇ ਉਹ ਵੀ ਗਏ,
ਆ ਵੀ ਗਏ ਤੇ ਉਹ ਵੀ ਗਏ।
ਸਾਡੇ ਪਿੰਡ ਦੇ ਬੰਦੇ ਵੀ ਵਿੱਚ ਉਹਦੇ
ਹਾਲੇ ਕਹਿੰਦੇ ਵੀ ਨੁਕਸਾਨ ਤੁਹਾਡਾ ਹੋਇਆ ਨਹੀਂਗਾ, ਤੁਹਾਡੇ ਕਣਕ ਹੋਈ ਆ, ਤੁਸੀਂ ਐਂ ਕਰੋ ਜੀ ਸਹੁੰ ਪਾ ਦਿਓ। ਤੁਸੀਂ ਇਹ ਦੱਸੋ ਵੀ ਇਹ ਫਿਰ ਉਹਨਾਂ ਨੇ ਮੇਰੇ ਨਾਲ ਤਾਂ 420 ਕੀਤੀ ਕੀਤੀ ਤੇ ਸਰਕਾਰ ਨਾਲ ਵੀ 420 ਹੋਈ ਹੈ ਕਿ ਨਹੀਂ ਹੋਈ ਜੀ? ਚਲੋ ਮੰਨ ਲਓ, ਆਪਾਂ ਮੰਨ ਲਓ ਕਹਿ ਦਿੰਦੇ ਆ ਵੀ ਮੇਰੇ ਕਣਕ ਹੋ ਗਈ, ਪਰੰਤੂ ਹੋਈ ਤਾਂ ਨਹੀਂ। ਚਲੋ ਮੈਂ ਮੰਨ ਲੈਂਦਾ ਵੀ ਮੇਰੇ ਕੋਈ 30 ਮਣ ਹੋ ਗਈ, 25 ਮਣ ਹੋ ਗਈ, ਪਰੰਤੂ 420 ਤਾਂ ਹੋਈ ਹੈ ਨਾ, ਜਾਂ ਸਰਕਾਰ ਨਾਲ ਫਰਾਡ ਹੋਇਆ। ਕੱਲ ਥਾਣੇ ਗਏ ਸੀਗੇ ਜੀ, ਸਾਰੀ ਮੇਰੇ ਨਾਲ ਪੰਚਾਇਤ ਗਈ ਸੀਗੀ ਟੋਟਲ, ਜਮਾਂ ਸ਼ਰੇਆਮ ਮੁੱਕਰਦੇ ਆ ਜੀ। ਜੇ ਕਹਿੰਦੇ ਜਿੱਥੇ ਮਰਜ਼ੀ ਕੇਸ ਕਰ ਲਓ ਤੁਸੀਂ, ਉਹ ਬੰਦੇ ਕੋਲੇ ਸੀ ਠੇਕੇ ਦੇ ਨਾਲ ਵਾਹਣ ਆ ਜਾ ਉਰੇ। ਹਾਂ ਹਾਂ, ਉਹਨਾਂ ਦਾ ਵਾਹਣ ਹੀ ਇਹਨਾਂ ਕੋਲੇ ਜੀ।
ਬਾਕੀ ਮੇਨ ਮਸਲਾ ਨਾ ਉਹ ਇਹ ਹੈ ਵੀ ਜਿਹੜੀਆਂ ਇਹਨਾਂ ਨੇ ਡੰਮੀ ਐਂਟਰੀਆਂ ਪਾਤੀਆਂ, ਠੀਕ ਹੈ, ਉਹ ਕਿਤੇ ਵੀ ਕੋਈ ਸਕਸੈਸ ਨਹੀਂ ਹੁੰਦਾ।
ਬਿਲਕੁਲ।
ਸਹੀ ਬੰਦਿਆਂ ਨੂੰ ਦੇ ਦਿੰਦੇ ਕੋਈ ਦਿੱਕਤ ਨਹੀਂ ਸੀ। ਜਿਹੜੇ 2 ਨੰਬਰ ਦੇ ਬੰਦਿਆਂ ਨੂੰ ਇਹਨਾਂ ਦੀ ਮਿਲੀ ਭੁਗਤ ਕਰਕੇ, ਸਾਡੇ ਪਿੰਡ ਦਾ ਵੀ ਏਜੰਟ ਉਹਦੇ ਵਿੱਚ ਹੈ, ਇਹਨਾਂ ਨੇ ਮਿਲੀ ਭੁਗਤ ਕਰਕੇ ਐਂਟਰੀਆਂ ਪਾਈਆਂ 75-75 ਹਜ਼ਾਰ ਦੀਆਂ, ਉਹਦੇ ਵਿੱਚੋਂ ਅਗਲੇ ਗਰੀਬ ਬੰਦੇ ਨੂੰ ਦੇ ਕੇ ਲਾਲਚ 10, 20, 30 ਹਜ਼ਾਰ ਜੋ ਵੀ, ਬਾਕੀ ਉਹ ਪੈਸੇ ਕੈਸ਼ ਲਿੱਤੇ ਗਏ, ਜਿਹਦਾ ਹੁਣ ਕਿੱਥੋਂ ਆਪਾਂ ਪ੍ਰੂਫ ਦੇਵਾਂਗੇ? ਚੋਰ ਤਾਂ ਉਹ ਲੋਕ ਬਣਾਤੇ ਜੇ ਉਹਨਾਂ ਦੇ ਖਾਤੇ 'ਚ ਐਂਟਰੀਆਂ ਹੋ ਗਈਆਂ, ਉਹਨਾਂ ਤੋਂ ਅਸੀਂ ਨਗਦ ਉਹ ਕੀਤਾ। ਇਸ ਚੀਜ਼ ਨੂੰ ਆਪਾਂ ਕਿੱਥੇ ਸਾਬਤ ਕਰ ਦਿਆਂਗੇ? ਜਿੱਥੇ ਅਸੀਂ ਜਾਂਦੇ ਹਾਂ ਕੋਈ ਸਾਨੂੰ ਅਥੈਂਟਿਕ ਲਿਸਟ ਨਹੀਂ ਮਿਲੀ। ਚੀਫ ਸੈਕਟਰੀ ਤੋਂ ਲਾ ਕੇ ਹਰੇਕ ਤੱਕ ਅਸੀਂ ਆਪਦੀ ਪਹੁੰਚ ਵੀ ਕੀਤੀ ਹੈ, ਠੀਕ ਹੈ, ਪਰ ਨਾ ਤਾਂ ਉੱਥੋਂ ਤੱਕ ਜਾਣ ਦਿੰਦੇ ਆ, ਕਿਉਂਕਿ ਸਿੱਧੀ ਗੱਲ ਹੈ, ਸ਼ੁਰੂ ਹੁੰਦੀ ਆ ਕਹਾਣੀ ਸਾਡੇ ਪਿੰਡ ਚੋਂ।
ਠੀਕ ਹੈ।
ਆ ਬੰਦੇ ਇੰਨੇ ਖੜੇ ਆ, ਇਹਨਾਂ ਨੂੰ ਪਤਾ ਹੀ ਆ ਵੀ ਕਿੱਥੋਂ ਤੇ ਕੀ ਹੋਇਆ। ਠੀਕ ਹੈ ਜੀ, ਸਿਰਫ ਨੰਬਰ
ਠੇਕੇ ਤੇ ਸੀਗਾ ਜਿਹੜਾ ਮੇਰੇ ਕੋਲੇ ਸੀਗਾ, ਦੂਜਾ ਵਾਹਣ ਇਹਨਾਂ ਕੋਲੇ ਸੀਗਾ। ਸ਼ਰੇਆਮ ਕੱਲ ਅਸੀਂ ਥਾਣੇ 'ਚ ਗਏ ਸੀਗੇ, ਸ਼ਰੇਆਮ ਸਾਨੂੰ ਕਹਿੰਦੇ ਜਿੱਥੇ ਮਰਜ਼ੀ ਕੇਸ ਕਰ ਲਓ।
ਹੁਣ ਆਪਾਂ ਨੁਕਸਾਨ ਤਾਂ ਸਾਬਤ ਕਰ ਸਕਦੇ ਨਹੀਂ, ਕਿਉਂਕਿ 1 ਸਾਲ ਹੋ ਗਿਆ। ਆਪਾਂ ਇਹ ਤਾਂ ਸਾਬਤ ਕਰ ਸਕਦੇ ਹਾਂ ਵੀ ਆਹ ਬੰਦੇ ਇਹਨਾਂ ਕੋਲ ਤਾਂ ਜ਼ਮੀਨ ਹੀ ਹੈ ਨਹੀਂ, ਕਿਸੇ ਦਾ ਜ਼ਮੀਨ ਨਾਲ ਤਾਲੁਕ ਹੀ ਹੈ ਨਹੀਂ, ਕੋਈ ਕੁਛ ਕਰਦਾ ਪ੍ਰਾਈਵੇਟ ਜੌਬ ਕਰਦਾ, ਕੋਈ ਕੁਛ ਕਰਦਾ, ਉਹਨਾਂ ਦੇ ਖਾਤਿਆਂ 'ਚ ਐਂਟਰੀਆਂ ਕਿਵੇਂ ਚਲੀਆਂ ਗਈਆਂ?
ਉਹਨਾਂ ਦੇ ਖਾਤਿਆਂ ਵਿੱਚ ਆ ਗਏ ਜਿਹਨਾਂ ਕੋਲ ਜ਼ਮੀਨ।
ਮੇਨ ਮਸਲਾ ਹੀ ਉਹ ਆ ਜੀ, ਬਹੁਤ ਜ਼ਿਆਦਾ ਖਾਤੇ ਆ ਉਹ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਟ੍ਰਾਂਸਫਰ ਕੀਤੇ ਤੇ ਉਹਨਾਂ ਤੋਂ ਵਾਪਸ ਲਿੱਤੇ ਗਏ।
ਠੀਕ ਹੈ।
ਉਹ ਲਿੱਤੇ ਕੀ ਨਹੀਂ ਆ ਸਾਡੇ ਪਿੰਡ ਦੇ ਬੰਦਿਆਂ ਨੇ।
ਜਿਹੜੇ ਜ਼ਿਆਦਾਤਰ ਮੰਨ ਲਓ ਜਿਵੇਂ ਕਹਿੰਦੇ ਕਿ ਜ਼ਮੀਨ ਹੈ ਨਹੀਂ, ਉਹਨਾਂ ਦੇ ਖਾਤਿਆਂ ਵਿੱਚ ਪੈਸੇ ਜਾ ਵੜੇ, ਫਿਰ ਜ਼ਿਆਦਾਤਰ ਕੌਣ ਬੰਦੇ ਨੇ ਉਹ?
ਬਾਈ ਤੂੰ ਮੇਰੀ ਗੱਲ ਸੁਣ, ਆ ਮੇਰੇ ਭਰਾ ਦਾ ਨਾਂ ਲਿਖਿਆ ਪਿਆ ਵਿੱਚ, ਠੀਕ ਹੈ, ਇਹ ਬੰਦਾ ਕੈਨੇਡਾ ਰਹਿੰਦਾ 7 ਸਾਲਾਂ ਤੋਂ।
ਠੀਕ ਹੈ।
ਆਹ ਖਾਤਾ ਹੈਗਾ PNB bank ਦਾ, ਆ ਜਿਹੜਾ IFC code ਆ ਇਹ SBI ਦਾ। ਦੱਸੋ ਲੈ ਕਿਹੜਾ ਪ੍ਰੂਫ ਕਰੂ?
ਨਾ ਕੈਨੇਡਾ ਦਾ ਤੇ ਇਹਦਾ ਖਾਤਾ ਅਵੇਲੇਬਲ ਹੀ ਨਹੀਂ ਆਲ ਓਵਰ ਇੰਡੀਆ 'ਚ।
ਠੀਕ ਹੈ।
ਦੱਸੋ ਆ ਪਈ ਐਂਟਰੀ
ਇਹ ਚ ਕਹਿੰਦੇ ਪੈਸੇ ਆ ਗਏ।
ਤੇ ਆਹ ਪਈ ਐਂਟਰੀ ਤੇ ਆ ਗਿਆ ਮੇਰਾ ਨਾਂ।
ਲੋਕਾਂ ਦਿਖਾਉਣ ਨੂੰ ਬਣਾ
ਆਹ ਖਾਤਾ ਪੂਰੇ ਭਾਰਤ 'ਚ ਭਾਲ ਦੇਣਾ।
ਐਕਸੈਸ ਹੀ ਨਹੀਂ ਹੁੰਦਾ।
ਤੇ 28,000 ਇਹ 'ਚ ਪਾ ਛੱਡੇ ਲੈ, ਦੱਸੋ ਲੈ।
ਠੀਕ ਹੈ ਵੀ ਰਕਮ ਲਿਖੀ ਬੈਠੇ ਆ
ਮੇਰੇ ਆਪ ਦੇ ਨਾਲ ਇਹ ਹੋਈ ਪਈ ਆ।
ਜੀ, ਡੈਫੋਮੇਸ਼ਨ ਦਾ ਉਹ ਕਰਦਾ ਹੈ।
ਹਾਂ, ਤੇ ਮੈਂ ਉਹਦੇ ਨਾਲੇ ਪਟਵਾਰੀ ਦੇ ਕੇਸ ਕਰਦਾ ਡੈਫੋਮੇਸ਼ਨ ਦਾ, ਇਹ ਆ ਇਹਦੋਂ ਤੰਗ ਆ ਕੇ ਐਵੇਂ ਮੈਨੂੰ ਬਦਨਾਮ ਕਰੀ ਜਾਂਦਾ, ਦੱਸੋ ਲੈ। ਤੇ ਪਿੰਡ ਦੇ ਬਦਨਾਮ ਕਰੀ ਜਾਂਦੇ, ਦੱਸੋ ਲੈ।
ਬਦਨਾਮ ਕਰੀ ਜਾਂਦੇ, ਸੱਤਾ ਸਾਰੇ ਪੈਸੇ ਲੈ ਗਿਆ।
7 ਲੱਖ ਰੁਪਇਆ ਖਾ ਗਿਆ।
ਹਾਂ, ਲੈ ਕੋਈ ਬੰਦਾ ਪ੍ਰੂਫ ਕਰ ਦੇ।
ਹੋਰ ਆ ਲਿਸਟ ਵਿੱਚ ਕਿਹਦੇ ਨਾਮ ਆ ਜੀ?
ਬਥੇਰੇ ਆ ਬਈ।
ਬਥੇਰੇ ਜੀ, 54 ਖਾਤੇ ਜੀ।
ਸਾਡੇ ਪਿੰਡ ਦੇ ਨੰਬਰਦਾਰਾਂ ਦਾ ਮੇਨ ਹੱਥ ਆ ਜਿਹੜੇ ਜਾਲੀ ਪੈਸੇ ਪਵਾਉਣ ਚ ਆ।
ਠੀਕ ਹੈ।
ਜਿਹੜੇ ਸਾਡੇ ਪਿੰਡ ਦੇ ਦੋ ਨੰਬਰਦਾਰ ਆ ਬਾਈ, ਦੋਨੇ ਨੰਬਰਦਾਰਾਂ ਦਾ ਮੇਨ ਹੱਥ ਆ।
ਸਾਰਾ ਗੋਰਖ ਧੰਦਾ ਉਹਨਾਂ
ਸਾਰਾ ਉਹਨਾਂ ਦਾ ਪਟਵਾਰੀ ਨਾਲ ਫੁੱਲ ਸੈਟਿੰਗ ਕਰਕੇ ਆ। ਹੋ ਸਕਦਾ ਜਿੰਨੇ ਖੜੇ ਆ ਯਾਰ ਘੁਮਾ ਦੇ, ਡਰਦੇ ਹੋਣਗੇ, ਮੈਂ ਕਿਸੇ ਤੋਂ ਡਰਦਾ ਰੁੱਦਾ ਨਹੀਂ ਬਾਈ। ਨੰਬਰਦਾਰਾਂ ਦਾ ਮੇਨ ਰੋਲ ਆ, ਜਿਨ੍ਹਾਂ ਨੇ ਪੈਸਿਆਂ ਦੇ ਸਾਰਿਆਂ ਦੇ ਜਿੰਨਾ ਨੁਕਸਾਨ ਹੋਇਆ ਸੀ ਉਹਨਾਂ ਦੀ ਢੂਈ ਮਰਾਤੀ, ਠੀਕ ਆ ਨਾ। ਜਿਹੜੇ ਨੰਬਰਦਾਰਾਂ ਕੋਲੇ 2-2 2.5-2.5 ਕਿੱਲੇ ਪੈਲੀ ਸੀ, ਉਹ 15-15 17-17 ਲੱਖ ਦੀਆਂ ਦੁਕਾਨਾਂ ਲੈਣ ਨੂੰ ਫਿਰਦੇ ਆ। ਕਿੱਥੋਂ ਆਇਆ ਪੈਸੇ ਦੱਸੋ ਮੈਨੂੰ?
ਦੁਕਾਨ ਲੈਂਦਾ ਸੀ।
ਸਾਰਾ ਨੰਬਰਦਾਰਾਂ ਦੀ ਮਿਲੀ ਜੁਲੀ ਭੁਗਤ ਨਾਲ ਨੁਕਸਾਨ ਹੋਇਆ ਬਾਈ, ਮਿਲੀ ਜੁਲੀ ਭੁਗਤ ਨਾਲ ਨੰਬਰਦਾਰਾਂ ਨੇ ਗਾਂਹ ਸੈਟਿੰਗਾਂ ਕਰਕੇ ਪਟਵਾਰੀਆਂ ਨਾਲ, ਠੀਕ ਆ, ਪੈਸੇ ਪਵਾਏ ਆ। ਉਹਨਾਂ ਤੇ ਕਰ ਦਿਓ ਜੇ ਕੋਈ ਐਕਸ਼ਨ ਕਰਨਾ ਤਾਂ ਵੀਰੇ।
ਤੁਸੀਂ 90 100 ਦੇ ਵਿੱਚ ਤਾਂ ਕਹਿ ਸਕਦੇ ਹੋ ਵੀ 90 ਰੁਪਏ ਇੱਕ ਪਾਸੇ ਕਰ ਲਏ, ਕਮਿਸ਼ਨ ਹੋ ਗਿਆ। ਇਹ ਹੋ ਸਕਦਾ ਵੀ 75,000 ਰੁਪਏ ਖਾਤੇ 'ਚ ਪਾ ਕੇ ਬੰਦਾ 10,000 ਛੱਡ ਕੇ ਬਾਕੀ 65 ਲੈ ਜੀ। ਇਹ ਕਿੱਥੋਂ ਦਾ ਉਹ ਹੈ? ਉਹ 65 ਕਿੱਥੇ ਗਿਆ? ਕੈਸ਼ ਗਿਆ ਨਾ ਸਾਡੇ ਕੋਲੋਂ ਤਾਂ। ਹੁਣ ਦੱਸੋ ਉਹ ਬੰਦੇ ਨੂੰ ਅਸੀਂ ਕਿੱਥੋਂ ਸਾਬਤ ਕਰੀਏ? ਉਹਨਾਂ ਦੀਆਂ ਐਂਟਰੀਆਂ ਪਈਆਂ, ਜਿਹੜੀ ਸਾਡੇ ਕੋਲ ਲਿਸਟ ਆ ਨਾ ਉਹਦੇ ਸਾਰਾ
ਬੋਲਣਗੇ ਜੀ। ਜੇ ਇਨਕੁਆਰੀ ਹੁੰਦੀ ਹੈ, ਵੈਸੇ ਤਾਂ ਹੁਣ ਕਿਸੇ ਦਾ ਨਾਂ ਲਈ ਜਾਂਦੇ ਆ ਬੰਦੇ ਹਨਾ ਸਾਰੇ, ਪਰ ਮੰਨ ਲਓ ਜੇ ਇਹ ਸਾਰਾ ਮਾਮਲੇ ਨੂੰ ਸਾਹਮਣੇ ਲੈ ਕੇ ਆਉਣਾ ਹੈ ਤਾਂ ਲੋਕਾਂ ਨੂੰ ਲੜਾਉਣ ਨਾਲੋਂ ਮੈਂ ਤਾਂ ਇਹ ਕਹਿਣਾ ਹੈ ਵੀ ਜੇ ਲੋਕਾਂ ਨੂੰ ਇੱਕ ਦੂਜੇ ਨਾਲ ਜੁੰਡੋ ਜੁੰਡੀ ਕਰਾਉਣ ਨਾਲੋਂ ਜੇ ਗਵਰਨਮੈਂਟ ਹੈਗੀ ਹੈ, ਇਮਾਨਦਾਰੀ ਹੈਗੀ ਹੈ, ਰੱਤੀ ਇਮਾਨਦਾਰੀ ਵੀ ਹੈਗੀ ਹੈ, ਤਾਂ ਕਿੱਡੀ ਗੱਲ ਹੈ ਇਦਾਂ ਇਨਕੁਆਰੀ ਲਿਖਣਾ ਨਾ, ਤੇ ਇਨਕੁਆਰੀ ਆ ਕੇ ਇੱਥੇ ਦੋ ਅਫਸਰ ਕਰ ਦੇਣਗੇ ਆਪਣੇ ਆਪ, ਸਾਰਾ ਦੁੱਧ ਦਾ ਦੁੱਧ ਪਾਣੀ ਇੱਕ ਦਿਨ ਦੇ ਵਿੱਚ ਹੀ ਹੋ ਜਾਣਾ। ਇਹ ਬੜਾ ਵੱਡਾ ਕੰਮ ਤਾਂ
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਫਿਰਦੇ ਹੋ ਦਫ਼ਤਰਾਂ 'ਚ?
ਸਾਨੂੰ ਇੱਕ ਸਾਲ ਪੂਰਾ ਹੋ ਗਿਆ, ਇੱਕ ਸਾਲ ਪੂਰਾ ਹੋ ਗਿਆ। ਹੁਣ ਇੱਕ ਮਿੰਟ, 200 ਕਿੱਲੇ ਦੇ ਦੁਬਾਰੇ ਪ੍ਰਪੋਜ਼ਲ ਬਣਾ ਕੇ ਇਹਨਾਂ ਨੇ ਭੇਜਿਆ ਪਿਆ, ਜਿਹੜਾ ਕਾਨੂੰਗੋ ਕੋਲੇ ਪਿਆ ਹਨਾ, ਵੀ ਮੰਨ ਲਓ ਜੇ 200 ਕਿੱਲੇ ਦਾ ਉਹ ਵੀ ਪੈਸਾ ਕਿਤੇ ਪਾਸ ਪੂਸ ਕਰਾ ਕੇ ਤੇ ਜਿਹੜੇ ਬੰਦੇ ਦੀ ਮਰੀ ਕਣਕ ਆ ਉਹਨਾਂ ਨੂੰ ਵੀ ਦੇ ਦਿੰਦੇ ਹਨਾ, ਵੀ ਜਿਹੜੇ ਲੈ ਗਏ ਤਾਂ ਲੈ ਗਏ ਚੱਲ ਹਨਾ। ਜੇ ਜਿਹਨਾਂ ਦੀ ਅਜੇ ਕਣਕ ਬਚੀ ਪਈ ਆ 200 ਕਿੱਲੇ ਦਾ, ਜੇ ਉਹ ਪੈਸਾ ਵੀ ਪਾਸ ਗਵਰਨਮੈਂਟ ਕਰ ਦਿੰਦੀ ਕਿਸੇ ਤਰੀਕੇ ਨਾਲ ਤੇ ਇਹਨਾਂ ਨੂੰ ਵੀ ਮਿਲ ਜਾਂਦੇ ਤੇ ਚੱਲ ਹੋ ਸਕਦਾ ਰੌਲਾ ਹੀ ਨਾ ਪੈਂਦਾ।
ਬਿਲਕੁਲ।
ਪਰ ਹੁਣ ਉਹ ਪੈਸਾ ਪਾਸ ਨਾ ਹੋਣ ਕਰਕੇ ਤੇ ਜਿਨ੍ਹਾਂ ਨੂੰ ਮਿਲੇ ਨਹੀਂ ਉਹ ਵਿਚਾਰੇ ਅਗਲੇ ਤੜਫਦੇ ਤੁਰੇ ਫਿਰਦੇ। ਅੱਜ ਲਾੜ ਤੇ ਹਾਰ ਕੇ ਤੁਹਾਨੂੰ ਇੱਥੇ ਬੇਨਤੀ ਕਰਕੇ ਬੁਲਾਇਆ, ਕਿਉਂਕਿ ਸਭ ਤੋਂ ਜ਼ਿਆਦਾ ਕੰਮ ਜਿਹੜਾ ਪੰਜਾਬ 'ਚ ਚੱਲ ਰਿਹਾ, ਗਵਰਨਮੈਂਟ ਦੀ ਆਵਾਜ਼ ਤਾਂ ਸਾਡੇ ਤੱਕ ਪਹੁੰਚਾਈ ਜਾ ਰਹੀ ਹੈ। ਬਹੁਤ ਚੈਨਲ ਬੈਠੇ ਆ ਵੀ ਜਿਹੜੇ ਗਵਰਨਮੈਂਟ ਨੇ ਫੱਟੀ ਪੋਚਤੀ ਫਲਾਨੀ ਕਰਤੀ ਤੇ ਸਾਰੀ ਆ ਜਾਂਦੀ ਹੈ ਸਾਡੇ ਕੋਲੇ ਖਬਰ ਵੀ ਯਾਰ ਭਗਵੰਤ ਮਾਨ ਜੀ ਆ ਕਰ ਰਹੇ, ਚਲੋ ਹੱਕ ਬਣਦਾ ਚੈਨਲ ਦਿਖਾਉਣ। ਜਿਹੜੀ ਸਾਡੀ ਆਵਾਜ਼ ਹੈ ਉਹ ਗਵਰਨਮੈਂਟ ਤੱਕ ਪਹੁੰਚਾਉਣ ਵਾਸਤੇ ਚੈਨਲ ਕੋਈ ਨਹੀਂ ਆਉਂਦਾ ਇੱਥੇ। ਇੱਕ ਹੀ ਚੈਨਲ ਹੈ ਲੋਕ ਆਵਾਜ਼ ਟੀਵੀ, ਇਹਨੂੰ ਆਵਾਜ਼ ਮਾਰਦੇ ਆ। ਤੁਹਾਨੂੰ ਹੁਣ ਸੁਬਾਹ ਫੋਨ ਕਰਿਆ ਤੇ ਤੁਸੀਂ ਦੁਪਹਿਰ ਤੱਕ ਇਹਦੇ ਪਹੁੰਚ ਗਏ। ਤੁਹਾਡੇ ਤੇ ਵੀ ਗਵਰਨਮੈਂਟ ਨੇ ਪ੍ਰੈਸ਼ਰ ਪਾਈ ਜਾਂਦੀ ਰਹਿੰਦੀ ਥਾਂ ਥਾਂ ਤੇ। ਇਸ ਕਰਕੇ ਜਿਹੜਾ ਤੁਸੀਂ ਸਾਡੀ ਆਵਾਜ਼ ਨੂੰ ਚੱਕ ਕੇ ਜਦੋਂ ਵੀ ਲੋੜ ਪੈਂਦੀ ਹੈ, ਕਣਕ ਵੇਲੇ ਵੀ ਤੁਸੀਂ ਸਭ ਤੋਂ ਪਹਿਲਾਂ ਆਏ ਸੀ ਜਦੋਂ ਮਰੀ ਸੀ ਕਣਕ, ਤਾਂ ਹੀ ਸਾਨੂੰ ਮੁਆਵਜ਼ਾ ਮਿਲ ਗਿਆ ਸੀ, ਨਹੀਂ ਉਹ ਵੀ ਨਹੀਂ ਮਿਲਣਾ ਸੀਗਾ।
ਤਾਂ ਅੱਜ ਵੀ ਤੁਸੀਂ ਆਏ ਆ, ਸਾਨੂੰ ਆਸ ਹੈ, ਉਮੀਦ ਹੈ ਕਿ ਤੁਸੀਂ ਆਵਾਜ਼ ਸਾਡੀ ਉੱਪਰ ਤੱਕ ਪਹੁੰਚਾਓਗੇ ਤੇ ਇਹ ਆਵਾਜ਼ ਨੂੰ ਸੁਣ ਕੇ ਗੌਰਮੈਂਟ ਦੀ ਜਿਹੜੀ ਨੀਂਦ ਹੈ ਜਾਂ ਪ੍ਰਸ਼ਾਸਨ ਦੀ ਜਿਹੜੀ ਨੀਂਦ ਹੈ, ਇੰਨਾ ਝੰਜੋੜਨ ਸਾਲ ਹੋ ਗਿਆ ਝੰਜੋੜਦਿਆਂ ਨੂੰ, ਝੰਜੋੜਨ ਤੋਂ ਬਾਅਦ ਵੀ ਮਾੜੀ ਮੋਟੀ ਜੇ ਕਿਤੇ ਖੁੱਲ੍ਹ ਗਈ ਤੇ ਇਨਕੁਆਰੀ ਇੱਕ ਲਿਖ ਦੇਣੀ ਹੈ ਬਸ। ਜੇ ਇਨਕੁਆਰੀ ਲੱਗ ਗਈ ਤੇ ਆਪਣੇ ਆਪ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇੱਥੇ ਹੋ ਜਾਣਾ। ਬਾਕੀ ਹੋਰ ਕਿਸੇ ਤੋਂ ਜੇ ਪੁੱਛਣਾ।
ਅੱਛਾ ਬਾਈ, ਜਿਹੜੇ ਖਾਤੇ ਜਦੋਂ ਤੁਸੀਂ ਖਾਤੇ ਦੇਣੇ ਹੁੰਦੇ ਹੋ, ਤੁਸੀਂ ਖੁਦ ਤੇ ਸੀਗੇ ਆਪਣੇ ਖਾਤੇ ਕਿਹਾ?
ਆਪ ਦੇ ਕੇ ਆਏ, ਆਪ ਖਾਤੇ ਦੇ ਕੇ ਆਏ ਜੀ। ਮੇਰਾ 10 ਕਿੱਲੇ ਵਾਹਣ ਮਰਿਆ ਸੀ, ਮੈਨੂੰ 5 ਕਿੱਲਿਆਂ ਦੇ ਪੈਸੇ ਆਏ ਤੇ ਮੈਨੂੰ ਪਟਵਾਰੀ ਸਾਹਿਬ ਨੇ ਫੋਨ ਕੀਤਾ, ਮੰਡੀ ਜਾਈ ਜਾਂਦਾ ਸੀ, ਮੈਨੂੰ ਕਹਿੰਦਾ ਬਾਈ ਤੇਰੇ ਖਾਤੇ 'ਚ ਪੈਸੇ ਆ ਗਏ। ਮੈਂ ਕਿਹਾ ਜੀ ਕਿਹੜੇ ਖਾਤੇ? ਮੈਨੂੰ ਵੀ ਆਹ ਖਾਤਾ ਨੰਬਰ ਆ ਤੇਰਾ। ਮੈਂ ਕਿਹਾ ਜੀ ਮੇਰਾ ਇਹ ਖਾਤਾ ਨੰਬਰ ਹੋਵੇ, ਮੇਰਾ ਸਬੂਤ ਕਰ ਦਿਓ, ਆਪਾਂ ਦੇਣਦਾਰ ਨਾ ਮੇਰੇ ਖਾਤੇ।
5 ਕਿੱਲਿਆਂ ਜਿਹੜੇ 10 ਕਿੱਲੇ ਆ ਉਹ ਇਕੱਠੇ ਸੀਗੇ ਤੁਹਾਡੇ?
ਇੱਕ ਥਾਂ ਹੀ ਸੀ, ਗੜੀ ਸਾਡੇ ਜਿੱਥੇ ਖੇਤ ਆ ਜੀ ਉੱਥੇ ਹੀ ਪਈ ਜ਼ਿਆਦਾ ਸੀ।
5 ਕਿੱਲਿਆਂ ਤੁਹਾਡੇ ਖਾਤੇ ਵਿੱਚ ਪੈਸੇ ਆ ਗਏ?
ਆ ਗਏ ਸੀ, ਹਾਂਜੀ।
ਫਿਰ ਪੰਜਾਂ ਵਾਲੀ ਖਾਤੇ ਬਦਲ ਦਿੱਤਾ?
ਅਸੀਂ ਖਾਤੇ ਹੋਰ ਵੀ ਦਿੱਤੇ ਸੀਗੇ ਮੈਂ ਬੱਚਿਆਂ ਦੇ ਆ, ਮੈਂ ਚਲੋ ਉਹ ਕਹਿੰਦਾ ਵੀ ਇੱਕ ਖਾਤੇ 'ਚ ਮੈਂ 5 ਕਿੱਲਿਆਂ ਦੀ ਪਾ ਸਕਦਾ, ਵੀ ਵੱਧ ਨਹੀਂ ਪਾ। ਮੈਂ ਹੋਰ ਦਿੱਤੇ ਪਰ ਉਹਨੇ ਪਾਏ ਨਹੀਂ ਜੀ।
ਪਾਏ ਨਹੀਂ ਫਿਰ?
ਨਹੀਂ ਜੀ, ਉਹ ਕਹਿੰਦੇ ਪੈਸੇ ਮੁੱਕ ਗਏ।
40 ਕਿੱਲੇ ਕਣਕ ਸੀ, ਇੱਕ ਥਾਂ ਵਾਹਣ ਸੀਗਾ ਸਾਰਾ ਤੇ ਪੰਜੀ ਨਹੀਂ ਆਈ ਜਮਾਂ। 40 ਕਿੱਲੇ ਕੁਝ ਨਹੀਂ ਆਇਆ।
40 ਕਿੱਲਿਆਂ ਦਾ ਕੁਝ ਨਹੀਂ ਆਇਆ?
ਪਾਸੇ ਆ ਗਏ ਦੂਜੇ ਦੋਨੇ ਪਾਸੇ ਆ ਗਏ, ਮੇਰਾ ਵਾਹਣ ਵਿਚਾਲੇ ਰਹਿ ਗਿਆ, ਇੱਕ ਪੰਜੀ ਵੀ ਨਹੀਂ ਆਈ ਜਮਾਂ।
ਪਿੰਡ ਦੇ ਵਿੱਚ ਮੰਨ ਲਓ ਜਿਹੜੇ ਵੱਧ ਤੋਂ ਵੱਧ ਕਿੰਨੇ ਕਿੱਲਿਆਂ ਦੇ ਪੈਸੇ ਆ ਗਏ, ਜਿਹੜੇ ਕਹਿੰਦੇ ਕਿ ਜ਼ਮੀਨ ਹੈ ਨਹੀਂ ਜਿਨ੍ਹਾਂ ਕੋਲੇ, ਉਹਨਾਂ ਨੂੰ?
ਘੱਟੋ ਘੱਟ 10-15 ਖਾਤੇ ਆ ਜੀ ਉਹ, ਵੱਧ ਤੋਂ ਵੱਧ ਹੋਣਗੇ 52 ਖਾਤੇ ਆ ਜੀ, ਜਿੰਨਾ ਜਿਹੜੇ ਖੇਤੀ ਬੰਦੇ ਕਰਦੇ ਨੇ ਵੀ ਉਹਨਾਂ ਖਾਤਿਆਂ ਚ ਆਏ।
ਅੱਛਾ, 52 ਖਾਤੇ ਆ ਉਹ।
ਹਾਂ, ਜਿਹੜੇ 50-55 ਲੱਖ ਰੁਪਇਆ ਜਾਣੀ ਆ ਗਿਆ ਦੂਜੇ ਪਾਸੇ। 50-55 ਲੱਖ ਰੁਪਇਆ ਜਾਣੀ ਕਿ ਉਹ ਹੋ ਗਿਆ, ਜਿਹੜੇ ਰਹਿ ਗਏ ਬਸ ਉਹ ਘਪਲਾ ਹੋਇਆ 50-55 ਲੱਖ ਦਾ।
ਬੇਜ਼ਮੀਨਾਂ ਨੂੰ ਆ ਗਿਆ।
ਉਹ ਬੇਜ਼ਮੀਨਾਂ ਨੂੰ ਆ ਗਿਆ।
ਹਾਂਜੀ ਬਾਪੂ ਜੀ।
ਸਾਡੇ ਕੋਲੇ 15 ਕਿੱਲੇ ਤੇ 6 ਮਰਲੇ ਜ਼ਮੀਨ ਹੈ ਉਹਦੇ ਵਿੱਚੋਂ ਸਾਨੂੰ 11.5 ਕਿੱਲਿਆਂ ਦੇ ਪੈਸੇ ਆਏ ਆ।
ਜੀ। 11.5 ਦੇ ਆ ਗਏ?
ਹਾਂ, 2.5 ਕਿੱਲਿਆਂ ਦੇ ਮੇਰੇ ਨਾਂ ਤੇ ਆ ਗਏ, 4 ਕਿੱਲਿਆਂ ਦੇ ਮੇਰੇ ਮੁੰਡੇ ਦੇ ਨਾਂ ਤੇ ਆਏ ਆ, 5 ਕਿੱਲਿਆਂ ਦੇ ਮੇਰੇ ਭਤੀਜੇ ਦੇ ਨਾਂ ਤੇ ਆਏ ਆ। ਇੱਕੋ ਹੀ ਸਾਡਾ ਖੇਤ ਹੈ
ਜੀ।
ਸਮਝੇ ਗੱਲ? 4 ਕਿੱਲੇ ਸਾਡੇ ਹੋਰ ਹੈਗੇ, ਨਾਲ ਲਗਮਾ 3 ਕਿੱਲੇ ਅਸੀਂ ਠੇਕੇ ਤੇ ਲਿਆ। ਅਸ਼ਟਾਮ ਤੇ ਸਾਡੀ ਲਿਖਤ ਹੋਈ ਵੀ ਆ, ਉਹ ਜਿਹੜਾ ਅਸੀਂ ਠੇਕੇ ਲਿਆ, ਜਿਵੇਂ ਆਪਾਂ ਲਿਖਦੇ ਹਾਂ ਸਾਰਾ ਕੁਝ ਲਿਖਿਆ ਉਹਦੇ ਵਿੱਚ ਵੀ ਜੇ ਫਸਲ ਮਰ ਜੇ ਤਾਂ ਉਹ ਸਾਨੂੰ ਸ਼ੱਕ ਪਿਆ ਜਿਹੜੇ ਪੈਸੇ ਹੈ, ਉਹ ਸਾਨੂੰ ਦੱਸਿਆ ਗਿਆ, ਹਜੇ ਲਿਸਟ ਤਾਂ ਮੈਂ ਵੇਖੀ ਹੈ।
ਜੀ।
ਮੈਂ ਸ਼ੋਰ ਨੂੰ ਆਖਿਆ ਤੂੰ ਲਿਸਟ ਲਵਾ ਕੇ ਲਿਆ, ਆਪਾਂ ਫੇਰ ਗੱਲ ਕਰਾਂਗੇ। ਉਹ ਜਿਨ੍ਹਾਂ ਦੀ ਜ਼ਮੀਨ ਸੀਗੀ, ਉਹ ਜ਼ਮੀਨ ਅਸੀਂ ਹੋਰ ਤੋਂ ਠੇਕੇ ਤੇ ਲਈ, ਉਹ ਨਾ ਹੋਰ ਤੇ ਸੀਗੀ, ਪੈਸੇ ਦੂਜੇ ਘਰ ਦੇ ਨਾਂ ਤੇ ਜਾ ਵੜੇ।
ਠੀਕ ਹੈ।
45।
ਇਹ ਜੇ ਤੁਹਾਡੇ ਪਿੰਡ ਦੇ ਵਿੱਚ ਇਹ ਹੋਇਆ, ਗੜੇਮਾਰੀ ਤਾਂ ਕਾਫੀ ਹੋਈ ਸੀਗੀ ਉਦੋਂ, ਇਹ ਕੀ ਲੱਗਦਾ ਫਿਰ ਇਹ ਤਾਂ ਸਾਰੇ ਪਿੰਡਾਂ ਵਿੱਚ ਵੱਡਾ ਘਪਲਾ ਹੋਊਗਾ?
ਘਪਲਾ ਬਹੁਤ ਵੱਡਾ ਹੁੰਦਾ ਜੀ। ਅਸਲ ਦੇ ਵਿੱਚ ਕੀ ਪ੍ਰੋਸੀਜਰ ਹੈ, ਇੱਕ ਹੋਣਾ ਚਾਹੀਦਾ ਜਦੋਂ ਵੀ ਕਿਤੇ ਕੋਈ ਰੱਬ, ਪਹਿਲੀ ਗੱਲ ਤਾਂ ਮਾਰ ਮਾਰੇ ਨਾ ਕਿਸਾਨ ਨੂੰ, ਕਿਸਾਨ ਵੈਸੇ ਹੀ ਮਰਿਆ ਪਿਆ, ਮੁਸ਼ਕਲ ਨਾਲ ਟਾਈਮ ਪਾਸ ਹੁੰਦਾ ਹਰੇਕ ਬੰਦੇ ਦਾ। ਜੇ ਕੋਈ ਗੱਲਬਾਤ ਕਿਤੇ ਹੁੰਦੀ ਹੈ ਤਾਂ ਸਰਕਾਰ ਨੂੰ ਇੱਕ ਚੀਜ਼ ਤਾਂ ਦੱਸਣੀ ਚਾਹੀਦੀ ਹੈ ਨਾ ਵੀ ਜਿਹੜੇ ਪਿੰਡ ਦੀ ਗਰਦੌਰੀ ਹੁੰਦੀ ਹੈ ਉਹ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਇੱਕ ਗਰਦੌਰੀ ਦੀ ਲਿਸਟ ਮਿਲਣੀ ਚਾਹੀਦੀ ਹੈ ਔਰ ਉਸ ਲਿਸਟ ਦੇ ਮੁਤਾਬਕ ਹਰੇਕ ਬੰਦੇ ਨੂੰ ਪੈਸਾ ਮਿਲੇ ਤੇ ਘਪਲਾ ਹੋ ਹੀ ਨਹੀਂ ਸਕਦਾ। ਇਹ ਗੱਲ ਮੈਂ ਜਿੱਦੇ ਗਰਦੌਰੀ ਹੋਈ ਸੀ, ਸਾਡੇ ਜਿਹੜੇ ਮੋਹਤਬਾਰ ਬੰਦੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮੈਂ ਬੇਨਤੀ ਕਰੀ ਸੀ, ਮੈਂ ਕਿਹਾ ਭਾਈ ਸਾਹਿਬ ਆਪਾਂ ਇਹ ਗਰਦੌਰੀ ਦੀ ਇੱਕ ਲਿਸਟ ਲੈ ਲਈਏ, ਫੋਟੋਕਾਪੀ ਇਹ ਤੋਂ ਲੈ ਲਈਏ ਸਾਈਨ ਕਰਾ ਕੇ ਪਟਵਾਰੀ ਤੋਂ। ਜੇ ਉਹਦੇ ਪਟਵਾਰੀ ਤੋਂ ਫੋਟੋਕਾਪੀ ਇੱਕ ਲਈ ਹੁੰਦੀ ਤੇ ਉਦੋਂ ਬਾਅਦ ਪਟਵਾਰੀ ਇੱਕ ਕਿੱਲੇ ਦੇ ਵੀ ਪੈਸੇ ਵੱਧ ਘੱਟ ਕਿਸੇ ਨੂੰ ਪਾ ਨਹੀਂ ਸਕਦਾ, ਉਹਨੂੰ ਪਤਾ ਹੋਣਾ ਸੀ ਵੀ ਗਰਦੌਰੀ ਪਿੰਡ ਦੇ ਕੋਲੇ ਆ।
ਹੁਣ ਪਟਵਾਰੀ ਕੀ ਕਰਦਾ, ਗਰਦੌਰੀ ਕਰਕੇ ਆਪਦੇ ਕੋਲੇ ਨਾਲ ਹੀ ਲੈ ਜਾਂਦਾ। ਅਸਲ ਦੇ ਵਿੱਚ ਕੀ ਹੋਣਾ ਚਾਹੀਦਾ ਵੀ ਜਿਹੜੇ ਬੰਦੇ ਦੀ ਫਸਲ ਮਰੀ ਹੈ ਉਹਨੂੰ ਗਰਦੌਰੀ ਦੀ ਇੱਕ ਸਲਿੱਪ ਦਿੱਤੀ ਜਾਣੀ ਚਾਹੀਦੀ ਹੈ ਵੀ ਆਹ ਲੈ ਵੀ 3 ਕਿੱਲਿਆਂ ਦੀ ਤੈਨੂੰ ਤੇਰੀ ਫਸਲ ਮਰੀ ਹੈ, ਆਹ ਲੈ ਸਲਿੱਪ, ਜਿੱਦੇ ਪੈਸੇ ਜੇ ਗਵਰਨਮੈਂਟ ਦਿੰਦੀ ਹੈ ਤੁਹਾਨੂੰ ਕੋਈ ਪੈਸਾ ਨਾ, ਤਾਂ ਤੈਨੂੰ 3 ਕਿੱਲਿਆਂ ਦੇ ਪੈਸੇ ਮਿਲਣਗੇ।
ਜਿਹੜੇ ਖਾਤੇ ਤੁਸੀਂ ਲਿਖਾਤੇ ਉਸ ਤੋਂ ਬਾਅਦ
ਸਾਡੇ ਬੇਟਾ ਇੱਧਰ ਗੱਲ ਸੁਣੋ ਜੀ, ਸਾਡੇ ਜਿਹਦੇ ਗੜੇ ਪਏ ਐ ਉਹਦੇ ਜਾ ਕੇ ਪਟਵਾਰੀ ਘਰੇ ਬਹਿ ਕੇ ਅਸੀਂ ਖੇਤ 'ਚ ਰਹਿੰਦੇ ਹਾਂ। ਸਾਡੇ ਸ਼ੈੱਡ ਢੱਠੇ ਸੀ ਸਾਰੇ ਵੇਖ ਕੇ ਆਏ, ਲਿਖ ਕੇ ਲਿਆਏ। ਸਾਡੇ ਜਾਨਵਰ ਮਰੇ ਸੀ, ਮੁਰਗੀ ਖਾਨਾ ਸੀ, ਉਹ ਵੇਖ ਕੇ ਲਿਖ ਕੇ ਲਿਆਏ। ਅਸੀਂ ਸ਼ੈੱਡ ਵੀ ਲਿਖਾਏ ਸੀਗੇ, ਪਸ਼ੂਆਂ ਵਾਲੇ ਸ਼ੈੱਡ ਵੀ ਢਾਏ ਆ, ਅਸੀਂ ਦੁਬਾਰੇ ਚਾਦਰਾਂ ਪਾਈਆਂ। ਉਹ ਤਿੰਨ ਵਾਰੀ ਕੇਸ ਕਿਤੇ ਤਾਂ ਜਾ ਵੜਦਾ, ਕਿਤੇ ਠਾਂ ਆ ਜਾਂਦਾ। ਹੁਣ ਅਸੀਂ ਗਏ ਸੀਗੇ, ਸਾਨੂੰ ਪਤਾ ਲੱਗਿਆ, ਉਹ ਸਾਨੂੰ ਬਠਿੰਡੇ ਵਾਲੇ 229 ਨੰਬਰ ਕਮਰੇ ਵਾਲੇ ਕਹਿੰਦੇ ਕਿ ਤੁਹਾਨੂੰ ਵੱਧ ਤੋਂ ਵੱਧ ਇਹਦਾ 3000 ਮਿਲੂਗਾ, ਤੁਸੀਂ ਚੰਡੀਗੜ੍ਹ ਖਾਤਰ ਕਾਹਦੀ ਖਾਤਰ ਧੱਕੇ ਖਾਓਗੇ, ਅੱਗੇ ਆਪਦੇ ਘਰੇ ਬਹਿ ਜਾਓ। ਜਿਹੜੇ ਸਾਡੇ ਸੀਗੇ ਤੁਹਾਨੂੰ ਦੱਸਿਆ, ਉਹ 'ਚ ਸਾਨੂੰ 4 ਕਿੱਲਿਆਂ ਦੇ ਪੈਸੇ ਨਹੀਂ ਆਏ। 15 ਕਿੱਲਿਆਂ ਦਾ ਟਾਕਾ, ਉਹ 'ਚ 4, ਜਿਹੜਾ ਨਾਲ ਲੱਗਮਾ ਵਾਟੀ ਹੈ ਜਿਹੜੀ ਸਾਡੇ ਕੋਲ ਠੇਕੇ 'ਤੇ ਸੀ, ਉਹ ਨਹੀਂ ਆਇਆ। ਜਿਹੜੀ ਅਸੀਂ ਇੱਧਰ ਕਾਲਜ ਦੇ ਨਾਲ ਲੱਗਮੀ ਲਈ ਸੀਗੀ, ਸਾਡੇ ਕੋਲ ਉੱਥੇ 11 ਕਿੱਲੇ ਠੇਕੇ ਸੀ, ਉਹਦੇ 'ਚੋਂ 5 ਕਿੱਲਿਆਂ ਦੇ ਸਾਡੇ ਦੂਜੇ ਹਿੱਸੇਦਾਰ ਦੇ ਨਾਂ ਆਏ ਆ, ਸਾਡੇ ਨਾਂ ਉਹ ਨਹੀਂ ਆਏ। ਵੀ ਜਿਹੜੇ ਪੈਸੇ ਆ, ਜਿਹੜੀ ਮੈਂ ਖੋਜ ਕਰੀ ਹੈ, ਪੈਸੇ ਤਾਂ ਜਿੰਨੇ ਸੀਗੇ ਸਾਰੀ ਜ਼ਮੀਨ ਦੇ ਆ ਗਏ, ਪਰ ਜਿਨ੍ਹਾਂ ਨੂੰ ਮਿਲਣੇ ਚਾਹੀਦੇ ਸੀ ਉਹਨਾਂ ਨੂੰ ਨਹੀਂ ਮਿਲੇ।
ਠੀਕ ਹੈ। ਜਦੋਂ ਤੁਸੀਂ ਖਾਤੇ ਲਿਖਾਏ ਆ ਸਾਰੇ ਪਿੰਡ ਨੇ, ਉਸ ਤੋਂ ਬਾਅਦ ਤੁਹਾਨੂੰ ਇੱਕ ਵਾਰ ਦਿਖਾਇਆ ਗਿਆ ਕਿ ਆਹ ਆਹ ਖਾਤੇ ਤੁਹਾਡੇ ਚੈੱਕ ਕਰਵਾਏ ਗਏ ਕਿ ਆਹ ਖਾਤੇ ਲੈ ਗਏ?
ਨਹੀਂ, ਅਸੀਂ ਲਿਸਟ ਲੈਣ ਵਾਸਤੇ ਖਾਤਿਆਂ ਦੀ ਇੱਕ ਇੱਕ ਮਿੰਟ ਜੀ, ਖਾਤਿਆਂ ਦੀ ਇੱਕ ਮਿੰਟ, ਖਾਤਿਆਂ ਦੀ ਲਿਸਟ ਲੈਣ ਵਾਸਤੇ ਅਸੀਂ ਇੱਕ ਸਾਲ ਤੋਂ ਜੂਝ ਰਹੇ ਹਾਂ।
ਖਾਤੇ ਦਾ ਬੇਟਾ ਗੱਲ ਸੁਣ, ਇਹਦੇ ਮਾਲ ਪਟਵਾਰੀ ਕੋਲੇ ਖਾਤੇ ਉਹੀ ਹੈਗੇ, ਦਿਖਾਉਣ ਦੀ ਲੋੜ ਹੀ ਨਹੀਂ।
ਆਫੀਸ਼ੀਅਲ ਤੌਰ ਦੇ ਉੱਤੇ ਅੱਜ ਵੀ ਸਾਨੂੰ ਲਿਸਟ ਨਹੀਂ ਮਿਲੀ।
ਠੀਕ ਹੈ।
ਮੋਹਰ ਲਾ ਕੇ ਸਾਨੂੰ ਕਾਨੂੰਗੇ ਨੇ ਜਾਂ ਤਹਿਸੀਲਦਾਰ ਨੇ ਲਿਸਟ ਅਜੇ ਵੀ ਆਫੀਸ਼ੀਅਲ ਤੌਰ ਤੇ ਦਿੱਤੀ ਨਹੀਂ ਹੈ। ਲਿਸਟ ਦੇ ਵਿੱਚ ਵੀ ਪਤਾ ਨਹੀਂ ਕੀ ਕਰੀ ਬੈਠੇ ਆ ਇਹ। ਸਾਨੂੰ ਇੱਕ ਤਾਂ ਇਹ ਮੰਨ ਲਓ ਜਦੋਂ ਲਿਸਟ ਹੀ ਨਹੀਂ ਦੇ ਰਹੇ ਤਾਂ ਇਹਦਾ ਮਤਲਬ ਘਪਲਾ ਤਾਂ ਜ਼ਰੂਰ ਹੈਗਾ। ਆਫੀਸ਼ੀਅਲ ਲਿਸਟ ਸਾਡੇ ਕੋਲੇ ਕੋਈ ਨਹੀਂ ਹੈ। ਜਦੋਂ ਕੱਢ ਕੇ ਕਾਨੂੰਗੋ ਨੇ ਸਾਨੂੰ ਲਿਸਟ ਦੇਤੀ, ਮੈਂ ਕਿਹਾ ਜੀ ਇਹ ਤੇ ਇੱਕ ਮੋਹਰ ਲਾ ਦਿਓ ਵੀ ਇਹ ਪੱਕੀ ਹੋ ਜੂਗੀ ਤੇ ਅਸੀਂ ਕੋਈ ਨਾ ਕੋਈ ਕੇਸ ਲਾਉਣ ਜੋਗੇ ਵੀ ਹੋ ਜਾਂਗੇ। ਉਹ ਕਹਿੰਦਾ ਵੀ ਮੋਹਰ ਨਹੀਂ ਲਾ ਸਕਦਾ ਮੈਂ। ਮੈਂ ਕਿਹਾ ਵੀ ਕਿਉਂ? ਕਹਿੰਦਾ ਮੈਂ ਇਹ ਲਿਸਟ ਦਿੱਤੀ ਨਹੀਂ। ਮੈਨੂੰ ਉਹ ਬੰਦਾ ਕਹਿੰਦਾ ਵੀ ਮੈਂ ਇਹ ਲਿਸਟ ਦਿੱਤੀ ਨਹੀਂ। ਮੈਂ ਦਿੱਤੀ ਤਾਂ ਤੁਸੀਂ ਹੈ। ਕਹਿੰਦਾ ਭਾਵੇਂ ਇਹ ਲਿਸਟ ਮੈਂ ਦਿੱਤੀ ਹੈ, ਪਰ ਮੈਂ ਓਨਾ ਚਿਰ ਦਿੱਤੀ ਨਹੀਂ ਜਿੰਨਾ ਚਿਰ ਮੇਰੀ ਮੋਹਰ ਨਹੀਂ। ਤੁਹਾਨੂੰ ਤੁਹਾਡੀ ਸਹੂਲਤਾਂ ਤੇ ਦੇਤੀ, ਵੇਖ ਲਓ ਕਿਹਦੇ ਕਿਹਦੇ ਖਾਤੇ 'ਚ ਪਏ ਆ, ਕੀ ਘਪਲਾ ਹੈ, ਪਰ ਮੈਂ ਇਹ ਲਿਸਟ ਨੂੰ ਤੁਹਾਨੂੰ ਆਫੀਸ਼ੀਅਲ ਤੌਰ ਤੇ ਦੇ ਨਹੀਂ ਸਕਦਾ। ਔਰ ਮੈਂ ਇਹ ਕਹਿੰਦਾ ਵੀ ਯਾਰ ਗੌਰਮੈਂਟ ਨੇ ਜੇ ਦੇ ਦਿੱਤੇ ਆ ਪੈਸੇ, ਸਰਕਾਰ ਵੱਲੋਂ ਜੇ ਆ ਹੀ ਗਿਆ 1.75 ਕਰੋੜ ਰੁਪਈਆ ਹਨਾ, ਤੇ ਹੁਣ ਸਰਕਾਰ ਬੇਈਮਾਨ ਤਾਂ ਰਹਿ ਨਹੀਂ ਗਈ, ਸਰਕਾਰ ਤਾਂ ਇਮਾਨਦਾਰ ਹੋ ਗਈ, ਪਰ ਜਿਹੜਾ ਸਿਸਟਮ ਬੇਈਮਾਨ ਹੈ, ਇਹ ਸਿਸਟਮ ਨੂੰ ਦਰੁਸਤ ਕਰਨ ਵਾਸਤੇ ਸਰਕਾਰ ਨੂੰ ਹੁਣ ਕੋਈ ਨਾ ਕੋਈ ਕਦਮ ਚੱਕਣਾ ਚਾਹੀਦਾ ਹੈ। ਨਹੀਂ ਤਾਂ ਫਿਰ ਐਦਾਂ ਹੀ ਅੱਜ ਆਹ ਪਿੰਡ 'ਚ ਹੋਇਆ, ਹੋਰ ਪਿੰਡ 'ਚ ਹੋਇਆ, ਐਦਾਂ ਹੀ ਘਪਲੇ ਹੋਈ ਜਾਣਗੇ। ਸਿਸਟਮ ਸੁਧਾਰਨ ਵਾਸਤੇ ਸਰਕਾਰ ਨੂੰ ਇਹ ਇਨਕੁਆਰੀ ਲਵਾਉਣੀ ਬਹੁਤ ਜ਼ਰੂਰੀ ਹੈ। ਜੇ ਨਾ ਲੱਗੀ ਤੇ ਫਿਰ ਗਾਂਹ ਨੂੰ ਵੀ ਇਹ ਹੋਈ ਜਾਣਾ, ਅਗਲੇ ਨੇ ਕਹਿਣਾ ਯਾਰ ਆਕਲੀ ਵਾਲਿਆਂ ਨੇ ਰੌਲਾ ਬਹੁਤ ਪਾਇਆ ਸੀ, ਉੱਥੇ ਨਹੀਂ ਕੁਛ ਹੋਇਆ ਤੇ ਹੁਣ ਹੋਰ ਕਿਤੇ ਕੀ ਹੋ ਜਾਊਗਾ। ਹਾਂਜੀ,
ਪਿੰਡਾਂ 'ਚ ਭਾਈਚਾਰਾ ਖਰਾਬ ਹੋਈ ਜਾਂਦਾ ਜੀ।
ਤਾਂ ਗੱਲਬਾਤ ਕੀਤੀ ਪਿੰਡ ਵਾਸੀਆਂ ਨੂੰ, ਉਹਨਾਂ ਦਾ ਕਹਿਣਾ ਕਿ ਲਗਭਗ ਸਾਡੇ ਪਿੰਡ ਦਾ 50 ਤੋਂ 55 ਲੱਖ ਰੁਪਇਆ ਜਿਹੜਾ ਕਿ ਗਲਤ ਖਾਤਿਆਂ ਵਿੱਚ ਭੇਜਿਆ ਗਿਆ। ਸਾਡੇ ਖਾਤੇ ਜਿਹੜੇ ਉਹ IFSC code ਹੋਰ ਹੈ, ਖਾਤਾ ਨੰਬਰ ਹੋਰ ਹੈ। ਤਾਂ ਸਰਕਾਰ ਨੂੰ ਚਾਹੀਦਾ ਕਿ ਇਸ ਦੀ ਜਿਹੜੀ ਜਾਂਚ ਹੈ ਉਹ ਚੰਗੇ ਤਰੀਕੇ ਨਾਲ ਕੀਤੀ ਜਾਵੇ, ਕਿਉਂਕਿ ਇੱਕ ਪਿੰਡ ਦੇ ਵਿੱਚ ਜੇਕਰ 50-60 ਲੱਖ ਰੁਪਏ ਦਾ ਘਪਲਾ ਹੋ ਸਕਦਾ ਤਾਂ ਪੂਰੇ ਪੰਜਾਬ ਦੇ ਵਿੱਚ ਇਹ ਕਰੋੜਾਂ ਦੀ ਗਿਣਤੀ ਟੱਪ ਸਕਦੀ ਹੈ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਵੱਲ ਧਿਆਨ ਦੇਊਗੀ ਤੇ ਜਿਹੜੇ ਅਧਿਕਾਰੀ ਇਸ ਦੇ ਵਿੱਚ ਰਲੇ ਹੋਏ ਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਦੇਖਦੇ lok awaz TV, ਧੰਨਵਾਦ।